ਸਿੰਘਾਂ ਨੇ ਕਰਿਆ, ਚੰਗਾ ਕਰਿਆ, ਬਹੁਤ ਨੇਕ ਕਾਰਜ ਹੈ। ਪਰ ਅੰਮ੍ਰਿਤਪਾਲ ਮਹਿਰੋਂ ਨੇ ਕੱਲ ਹਿੱਕ ਠੋਕ ਕੇ ਗੱਲ ਕਹੀ ਹੈ ਵੀ ਜਿਹੜੇ ਹੋਰ ਗੰਦ ਪਾਉਂਦੇ ਨੇ ਉਹ ਵੀ ਸੁਧਰ ਜਾਓ। ਹੁਣ ਅੰਮ੍ਰਿਤਪਾਲ ਨੂੰ ਦੇਖ ਕੇ ਕਈ ਹਰੇਕ ਆਦੇ ਪਿੰਡ ਚ ਇੱਕ ਦੋ ਉੱਠ ਵੀ ਸਕਦੇ ਨੇ ਯੋਧੇ, ਇਹ ਇਕੱਲਾ ਅੰਮ੍ਰਿਤਪਾਲ ਮਹਿਰੋਂ ਥੋੜੀ ਆ। ਹੁਣ ਇਹ ਇੱਜ਼ਤਦਾਰਾਂ ਦੇ ਕੰਮ ਨਹੀਂ, ਬਾਹਲੇ ਲੋਕ ਆਪਦੀਆਂ ਘਰ ਵਾਲੀਆਂ ਨਾਲ ਵੀਡੀਓ ਬਣਾਉਂਦੇ ਨੇ। ਐ ਨੰਗੇਜ ਬਾਤ ਫੋਨ ਖੋਲਣਗੇ ਕੰਜਰ ਦੇ, ਸਾਰੇ ਘਰ ਚ ਘੁਮਾ ਦੇਣਗੇ ਫੋਨ। ਹੁਣ ਮੈਂ ਕੀ ਬੋਲਾਂ, ਇੱਕ ਥਾਂ ਇੱਕ ਥਾਂ ਬੈੱਡਰੂਮ ਛੱਡ ਸਿੱਧਾ ਸਟਾਰਟ ਹੀ ਕਰਦੇ ਨੇ, ਮੂੰਹ ਨਹੀਂ ਦਿਖਾਉਂਦੇ।
ਬੈਡਰੂਮਾਂ ਤੱਕ ਪਹੁੰਚ ਗਿਆ।
ਹੁਣ ਪਹਿਲਾਂ ਕਹਿੰਦੇ ਪੁਰਾਣੇ ਜ਼ਮਾਨੇ 'ਚ ਐਂ ਦਰਖਤ ਹੁੰਦੇ, ਮੂੰਹ ਦਿਖਾਈ ਜਾਂਦੇ ਰਹਿੰਦੇ। ਹੁਣ ਮੂੰਹ ਨੂੰ ਕਿਹਾ ਵੀ ਹੋਵੇ, ਉੱਥੋਂ ਕੈਮਰਾ ਉੱਧਰ ਵੱਜਦਾ ਸਿੱਧਾ, ਆ ਹੁਣ ਖੋਲ ਲਾ, ਤੀਜੀ ਚੌਥੀ ਵੀਡੀਓ ਹੋਈ ਹੋਊ। ਕਿਸ ਪਾਸੇ ਨੂੰ ਜਾ ਰਹੇ ਆ? ਚੰਗੀਆਂ ਵੀਡੀਓ ਪਾਉਣ ਲੱਗ ਜਾ, ਇਨਫਰੋ ਮੰਨ ਲਾ ਫੈਕਟ ਪਾਉਣ ਲੱਗ ਜਾ, ਇਨਫੋਰਮੇਸ਼ਨ ਜਾਂ ਮੋਟੀਵੇਸ਼ਨ ਪਾਉਣ ਲੱਗ ਜਾ, ਤਾਂ ਤੈਨੂੰ ਕਿੰਨੇ ਕੁ ਦਿਨ ਦੇਖਣਗੇ?
ਇਨਫੋਰਮੇਸ਼ਨ ਵਾਲੀ
ਦੋ ਦਿਨ, ਚਾਰ ਦਿਨ। ਅੱਛਾ, ਜੇ ਤੂੰ ਗੰਦ ਪਾਉਣ ਲੱਗ ਜਾਏਗਾ, ਤੇਰਾ ਮਹੀਨਿਆਂ 'ਚ ਹੀ ਇੰਨੇ ਫਾਲੋਅਰ ਆ, ਦੂਰ ਨਾ ਜਾ, ਇੰਨੇ ਠਰਕੀ ਲੋਕ ਨੇ ਥਾਰ ਵਾਲੀ ਬੀਬੀ ਦੇ ਦਿਨਾਂ 'ਚ ਹੀ ਕਿੰਨੇ ਫਾਲੋਅਰ ਵੱਧ ਗਏ। ਕੋਈ ਕਹੇ ਤੁਸੀਂ ਮੇਰੀ ਸ਼ਰਨ ਚ ਆ ਜਾਓ, ਮੈਂ ਤੁਹਾਨੂੰ ਸ਼ਰਨ ਦੇਊਂਗਾ, ਉਹਨੂੰ ਕਹਿ ਭਾਈ ਤੂੰ ਉਹਨਾਂ ਨੂੰ ਕਿਉਂ ਸ਼ਰਨ ਚ ਲਾਣਾ, ਤੂੰ ਆਪਦੇ ਘਰੇ ਆਪਦੀ ਧੀ ਭੈਣ ਨੂੰ ਲਾ ਦੇ ਕੰਮ ਕਰਨ ਗਾਹਾਂ, ਉਹਨੂੰ ਸਿਕਿਉਰਿਟੀ ਦੇ ਦੇ। ਉਹ ਤਾਂ ਹੁਣ ਵਿਚਾਰੀ ਚੱਲ ਗਈ ਜਾਣ ਵਾਲੀ, ਤਾਂ ਉਹਦੇ ਥਾਂ ਤੇ ਉਸ ਦਾ ਪੇਜ ਸਾਂਭ ਲੈ ਸਰਕਾਰ ਤੋਂ ਲੈ ਕੇ, ਉਸੇ ਤੇ ਤੂੰ ਆਪਦੀ ਧੀ ਭੈਣ ਲਾ ਦੇ, ਫਿਰ ਰੁੱਖਾ ਬੋਲਿਆ ਜਾਂਦਾ। ਬੜਾ ਕਹਿੰਦੇ ਨਸ਼ਾ ਵੇਚਣ ਵਾਲੇ ਕਹਿੰਦੇ ਨੇ ਵੀ ਸਾਨੂੰ ਲੱਖ ਰੁਪਈਆ ਦੇ ਦਿਓ ਮਹੀਨੇ ਦੇ, ਨਸ਼ਾ ਵੇਚਣੋਂ ਹਟ ਜਾਂਗੇ। ਯਾਰ ਕੰਮ ਕਰੋ, ਦਿਹਾੜੀ ਕਰੋ। ਲੁਧਿਆਣੇ ਵਰਗੇ ਸ਼ਹਿਰ 'ਚੋਂ ਰਹਿੰਦੇ ਸੀਗੇ, ਉੱਥੇ ਤਾਂ ਵੀਹ ਹਜ਼ਾਰ ਰੁਪਏ ਤੋਂ ਨੌਕਰੀ ਮਿਲਦੀ ਹੈ। ਫਿਰ ਤਾਂ ਸਾਰਾ ਬੰਦਾ ਇਸੇ ਪਾਸੇ ਤੁਰ ਪਏ ਵੀ ਸਾਨੂੰ ਪੈਸੇ ਦੇ ਦਿਓ, ਨਹੀਂ ਅਸੀਂ ਤਾਂ ਆਹ ਕੁਛ ਕਰਾਂਗੇ। ਇਹ ਤਾਂ ਕੋਈ ਕੋਈ ਰੀਜ਼ਨ ਨਹੀਂ ਹੋਇਆ ਨਾ, ਇਹ ਤਾਂ ਬਲੈਕਮੇਲਿੰਗ ਹੋ ਗਈ ਵੀ ਤੁਸੀਂ ਸਾਨੂੰ ਨਾ ਰੋਕੋ, ਸਾਨੂੰ ਤਿੰਨ ਲੱਖ ਰੁਪਈਆ ਦੇ ਦਿਓ, ਦੋ ਲੱਖ ਨਹੀਂ ਸਾਨੂੰ ਸੋਸ਼ਲ ਮੀਡੀਆ ਦਿੰਦਾ।
ਬਲੈਕਮੇਲਿੰਗ।
ਤੇਰੇ ਮੇਰੇ ਵਰਗਾ ਬੋਲੇ ਰੀਚ ਮਾਰ ਦਿੰਦੇ ਨੇ, ਪੇਜ ਬੰਦ ਕਰ ਦਿੰਦੇ ਨੇ। ਫਿਰ ਇਹਨਾਂ ਨੇ ਪੇਜ ਬੰਦ ਕਰ ਦਿਆ ਕਰਨ। ਸਰਕਾਰ ਪਰਚੇ ਪਾਉਂਦੀ ਹੈ, ਏਜੰਸੀਆਂ ਪੁੱਛਗਿੱਛ ਕਰਦੀਆਂ, ਸਭ ਦੀਆਂ ਕਰਦੀਆਂ ਨੇ। ਆ ਮੇਰਾ ਮਹੀਨਾ ਤੰਗ ਕਰੀ ਗਏ, ਇਹ ਤੇ ਕੋਈ ਲੋ ਰੋਕ ਕੋਈ ਨਹੀਂ ਰੋਕਦਾ। ਬਸ ਆ ਡਰ ਆ ਤਾਂ ਆ ਜਿਹੜੇ ਸਿੰਘਾਂ ਨੇ ਕੁਛ ਕਰਿਆ ਇਹਨਾਂ ਦਾ, ਉਹ ਨਹੀਂ ਡਰ ਹੈਗਾ ਕੋਈ।
ਲੱਗਦਾ ਇਸ ਡਰ ਦੇ ਨਾਲ ਹੁਣ ਰੁਕ ਜਾਊਗਾ?
ਕੇਰਾਂ ਤਾਂ ਦੇਖੋ ਰੁਝਾਨ ਤਾਂ ਆ ਹੀ ਰਿਹਾ, ਰਿਜ਼ਲਟ ਤਾਂ ਆ ਗਿਆ ਨਾ। ਜਦ ਤਾਂ ਉਹ ਰਿਜ਼ਲਟ ਨਾ ਆਇਆ, ਨਾਲ ਦੀ ਨਾਲ ਪੈਣ ਸਰ ਕੱਲ ਵੀਡੀਓ ਪੰਜਾਹ ਬੰਦੇ ਸਾਹਮਣੇ ਆ ਗਏ ਮਾਫੀਆਂ ਵਾਲੇ। ਫਿਰ ਇਹ ਤਾਂ ਚੀਜ਼ ਦੇਖੇ ਜਾ ਵੀ ਇਹ ਕੱਪੜਾ ਬਾਅਦ ਚ ਲਾਇਆ, ਮੈਲ ਪਹਿਲਾਂ ਨਿਕਲ ਗਈ। ਜਦੋਂ ਜ਼ਬਾਨ ਦੀ ਲੱਚਰਤਾ ਕੰਨਾਂ ਰਾਹੀਂ ਸੁਣਨੀ ਪੈਂਦੀ, ਅੱਖਾਂ ਰਾਹੀਂ, ਤਾਂ ਇੰਨਾ ਗੰਦ ਬੋਲਦੇ ਨੇ ਯਾਰ ਬੰਦਾ ਚਾਰ ਬੰਦਿਆਂ 'ਚ, ਇਹ ਤੇ ਕੰਟਰੋਲ ਹੋਣਾ ਚਾਹੀਦਾ ਇਹ। ਅੱਛਾ, ਇਹ ਤੋਂ ਇੱਕ ਤੋਂ ਲਾਗ ਬਹੁਤ ਲੱਗਦੀ ਹੈ, ਵਾਧਾ ਜਾਣਾ ਨੇ ਨਸ਼ੇ ਦੇ ਦਰਿਆ ਵਾਂਗੂ, ਇਹ ਰੁਕਣ ਵਾਲੀ ਚੀਜ਼ ਨਹੀਂ ਹੈ, ਫੈਲਰ ਨਹੀਂ ਹੈ ਇਹ। ਕਿੰਨੇ ਫਾਇਦਾ ਕਿ ਦਿਨਾਂ ਚ ਹੀ ਆ ਗਏ, ਪਹਿਲਾਂ ਤਾਂ ਨਹੀਂ ਹੁੰਦੇ ਸੀ, ਕੁਛ ਕੁ ਬੰਦਿਆਂ ਨੇ ਸ਼ੁਰੂਆਤ ਕਰੀ ਸੀ ਗਾਲਾਂ ਕੱਢਣ ਤੋਂ ਲਾਲਾ, ਬਾਅਦ ਚ ਕੁੜੀਆਂ ਵੀ ਅੱਗੇ ਆਉਣ ਲੱਗ ਗਈਆਂ, ਕੁੜੀਆਂ ਅੰਗਾਂ ਦੇ ਨਾਂ ਲੈਣ ਲੱਗ ਗਈਆਂ। ਉਹ ਸ਼ਰਮ ਆਉਂਦੀ ਹੈ ਦੇਖ ਕੇ ਯਾਰ। ਦੇਖ ਹੁਣ ਸਾਰੀ ਦੁਨੀਆ ਦੇਖਦੀ ਆ ਯਾਰ, ਜਦੋਂ ਮੂਹਰੇ ਆ ਜੇ ਕੌਣ ਨਹੀਂ ਦੇਖਦਾ ਆ। ਮੈਂ ਹੁਣ ਤੈਨੂੰ ਐਵੇਂ ਸੱਚਾ ਹੈ, ਮੈਂ ਤਾਂ ਕਦੇ ਦੇਖਿਆ ਨਹੀਂ ਬਈ, ਜਦੋਂ ਮੂਹਰੇ ਦੇਖਦੇ ਆ ਇਹ ਗੱਲਾਂ ਹੀ ਇਹੀਆਂ ਕਰਦੇ ਨੇ। ਐਵੇਂ ਸਤੀ ਸਵਿੱਤਰ ਐਵੇਂ ਮੈਂ ਮੋਸਟਲੀ ਪਹਿਲਾਂ ਹਮ ਆਪਾਂ ਖੁਦ ਦੋਸ਼ੀ, ਫਿਰ ਦੂਜੇ ਨੂੰ ਕਹੀਏ। ਜਿਹੜੀ ਗੱਲ ਨੇ ਹੱਥੇ ਤੇ ਵਾਰ ਕਰਨ ਵਾਲੀ ਹੁੰਦੀ ਹੈ ਤਾਂ ਯਾਰ ਫਿਰ ਗੰਦ ਫੈਲਾਉਣਾ ਵੀ ਕੋਈ ਜਾਇਜ਼ ਤਾਂ ਨਹੀਂ ਹੈ। ਪੈਸਾ ਕਮਾਉਣ ਪਿੱਛੇ ਤੁਸੀਂ ਕਿਸੇ ਨੂੰ ਵਲਗੈਰਿਟੀ ਜਾਂ ਗੰਦੀਆਂ ਚੀਜ਼ਾਂ ਥਾਲੀਆਂ 'ਚ ਪਰੋਸ ਪਰੋਸ ਕੇ ਤਾਂ ਨਹੀਂ ਦੇ ਸਕਦੇ।
ਜਾਂ ਸੌ ਉੱਲੂ ਬੈਠਾ ਮਾਸ ਖਾਣ ਲਈ ਆਮ ਲੋਕਾਂ ਦਾ, ਉਹ ਹਟਾਇਆ ਹਟਦੇ ਨਹੀਂ, ਇੱਕ ਦੇ ਗੋਲੀ ਮਾਰ ਗਈ ਸਾਰੇ ਉੱਡ ਜਾਣਗੇ। ਰਹਿ ਕਿੰਨੇ ਉੱਲੂ ਰਹਿ ਗਏ ਬਾਕੀ? ਕੋਈ ਨਾ, ਸਾਰੇ ਉੱਡ ਗਏ ਨਾ। ਉਹੀ ਗੱਲ ਇੱਥੇ ਹੋਈ ਆ, ਇੱਕ ਦਾ ਕੁਛ ਹੋਇਆ ਇੱਕ ਨਾਲ ਤਾਂ ਕਈ ਡਰ ਗਏ, ਮਾਫੀਆਂ ਮੰਗਣ ਲੱਗ ਗਏ, ਕਹਿ ਰਹੇ ਨੇ ਅਸੀਂ ਅੱਗੇ ਤੋਂ ਨਹੀਂ ਪਾਉਂਦੇ।
ਪਰ ਢੰਗ ਤਰੀਕਾ ਸਹੀ ਮੰਨਦੇ ਹੋ? ਜਿਸ ਢੰਗ ਤਰੀਕੇ ਦੇ ਨਾਲ ਹੋਇਆ ਉਹਨੂੰ ਸਹੀ ਮੰਨਦੇ ਹੋ?
ਦੇਖੋ ਜੀ, ਗੱਲ ਮੈਂ ਤੁਹਾਨੂੰ ਐਂ ਕਹਿਣਾ, ਆਪਾਂ ਨੂੰ ਕਿੰਨਾ ਚਿਰ ਹੋ ਗਿਆ, ਉਹਨਾਂ ਦਾ ਜਿਹੜਾ ਕੰਮ ਹੈ ਅੰਮ੍ਰਿਤਪਾਲ ਮਹਿਰੋਂ ਦਾ ਸੋਸ਼ਲ ਮੀਡੀਆ ਦਾ ਕੰਮ ਹੀ ਹੈ। ਉਹ ਸੋਸ਼ਲ ਮੀਡੀਆ ਤੋਂ ਉਹਨਾਂ ਦੀ ਆਪਾਂ ਹਜ਼ਾਰਾਂ ਵੀਡੀਓ ਦੇਖ ਚੁੱਕੇ ਹਾਂ। ਉਹ ਕਹਿੰਦਾ ਵੀ ਸੋਸ਼ਲ ਮੀਡੀਆ ਤੋਂ ਗੰਦ ਖਤਮ ਕਰਨਾ, ਉਹਨਾਂ ਦਾ ਟਾਰਗੇਟ ਹੈ, ਉਹਨਾਂ ਦਾ ਏਮ ਹੈ। ਉਹ ਕਦੋਂ ਦੇ ਲੱਗੇ ਹੋਏ ਨੇ, ਉਹ ਹੱਥ ਬੰਨ੍ਹ ਕੇ ਬੇਨਤੀਆਂ ਵੀ ਆਪਾਂ ਦੇਖਦੇ ਹਾਂ, ਸਮਝਾ ਚੁੱਕੇ ਨੇ। ਕੋਈ ਬੰਦਾ ਕੋਈ ਕਾਰਜ ਕਰਦਾ ਕਿਸੇ ਲਈ ਵੀ, ਹੁਣ ਆਪਣੇ ਤੇ ਲਾ ਲਓ ਤੁਸੀਂ, ਆਪਾਂ ਨਸ਼ੇ ਵਿਰੁੱਧ ਲੜਦੇ ਹਾਂ, ਕਿੰਨੇ ਲੋਕਾਂ ਦੇ ਘਰਾਂ 'ਚ ਜਾ ਕੇ ਹੱਥ ਬੰਨ੍ਹ ਬੰਨ੍ਹ ਕੇ ਸਮਝਾਏ ਜਾਂ ਕਿੰਨੇ ਨਾਲ ਲੜ ਕੇ ਸਮਝਾ ਲਏ। ਕੌਣ ਸਮਝਾਏ ਤੋਂ ਹਟਦਾ ਯਾਰ? ਕੋਈ ਨਹੀਂ ਹਟਦਾ। ਉਹ ਹੁਣ ਜੇ ਡਰੇ ਨੇ, ਚੁੱਪ ਕਰੇ ਨੇ, ਤਾਂ ਉਹਦਾ ਕਾਰਨ ਇਹੀ ਹੈ ਵੀ ਹੁਣ ਉਹਨਾਂ ਨੂੰ ਡਰ ਪੈ ਗਿਆ ਪੈਸੇ ਦੇ ਨਾਲ ਨਾਲ। ਖੈਰ ਹਟਦੇ ਤਾਂ ਕਿੱਥੇ ਨੇ, ਹਟਦੇ ਤਾਂ ਨਹੀਂ ਜਦੋਂ ਅਰਨਿੰਗ ਹੀ ਇੰਨੀ ਹੋ ਗਈ ਹਨਾ, ਇੱਕ ਦੋ ਮਹੀਨਾ ਚੁੱਪ ਕਰਨਗੇ, ਫੇਰ ਇਹੀ ਗੰਦ ਪਾਉਣ ਲੱਗ ਜਾਣਗੇ, ਇਹੀ ਗੰਦਾ ਕੰਟੈਕਟ ਜੋ ਸਾਡੀਆਂ ਭੈਣਾਂ ਲਈ, ਸਾਡੇ ਬੱਚਿਆਂ ਲਈ ਸਿਰਜਿਆ ਜਾਂਦਾ। ਦੇਖਦਾ ਹਰੇਕ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੇਖਦਾ ਨਹੀਂ। ਜਦੋਂ ਕੋਈ ਦੇਖਦਾ ਫਿਰ ਹੀ ਪਤਾ ਲੱਗਦਾ ਨਾ ਫਲਾਨਾ ਬੰਦਾ ਗੰਦ ਪਾ ਰਿਹਾ।
ਪਰ ਇਸ ਸਵਾਲ ਇਹ ਵੀ ਉੱਠਦਾ ਨਾ ਕਿ ਉਹ ਕਹਿੰਦੇ ਨੇ ਕਿ ਜੇਕਰ ਅੱਜ ਜੋ ਲੋਕ ਇਹ ਕਹਿ ਰਹੇ ਨੇ ਕਿ ਚੰਗਾ ਹੋਇਆ ਚੰਗਾ ਹੋਇਆ, ਤਾਂ ਕਹਿੰਦੇ ਉਹ ਚਾਰ ਲੱਖ ਪੰਜ ਲੱਖ ਲੋਕ ਕਿਹੜੇ ਸੀ ਜਿਹੜੇ ਉਹਦੇ ਨਾਲ ਜੁੜੇ ਹੋਏ ਸੀ ਜਾਂ ਜਿਹੜੇ ਉਹਨੂੰ ਦੇਖਦੇ ਸੀ, ਸ਼ਾਇਦ ਅੱਜ ਉਹ ਵੀ ਇਹ ਕਹਿ ਰਿਹਾ ਕਿ ਚੰਗਾ ਹੋਇਆ।
ਚਾਰ ਲੱਖ ਤਾਂ ਇਹ ਤੇ ਸੀ, ਪੁਰਾਣੀ ਦੇ ਕਹਿੰਦੇ ਸੱਤ ਲੱਖ ਨੇ, ਉਹਦੇ ਗਵਾਂਢੀ ਦੀ ਵੀਡੀਓ ਸੁਣ ਰਿਹਾ ਮੈਂ, ਪੁਰਾਣੀ ਸੱਤ ਲੱਖ ਨੇ। ਉਹ ਕੌਣ ਨੇ ਬੰਦੇ? ਦੇਖਦੇ ਤਾਂ ਉਹਨਾਂ ਨੂੰ ਆਪੇ ਹੀ ਆ ਨਾ, ਪੰਜਾਬੀ ਬੋਲਦੇ ਨੇ ਉਹ, ਪੰਜਾਬੀ ਸੁਣਦੇ ਨੇ, ਬਾਹਰ ਤਾਂ ਬਾਹਰ ਦੇ ਬਾਹਰ ਹਿੰਦੀ ਸਮਝਣ ਵਾਲਾ ਤਾਂ ਸਮਝਦੇ ਨੇ ਉਹਨਾਂ ਨੂੰ, ਬੜਾਵਾ ਤਾਂ ਉਹਨਾਂ ਨੂੰ ਆਪੇ ਹੀ ਦਿੰਦੇ ਆ, ਹਾਈਪ ਤਾਂ ਉਹਨਾਂ ਨੂੰ ਆਪੇ ਹੀ ਦਿੰਦੇ ਆ। ਪਰ ਯਾਰ ਜਿਹਦੇ ਘਰੇ ਧੀ ਭੈਣ ਹੈ ਜਾਂ ਬੱਚੀਆਂ ਆਪ ਦੇਖਦੀਆਂ ਨੇ, ਜਾਂ ਜਿਹਦੇ ਘਰੇ ਆਪ ਦੇ ਬੱਚੀ ਹੈ ਨੌ ਸਾਲਾਂ ਦੀ ਜਾਂ ਦੋ ਬੱਚੇ, ਉਹ ਨਹੀਂ ਚਾਹੁੰਦਾ ਵੀ ਇਹੋ ਜਿਹਾ ਕੁਛ ਗੰਦ ਅੱਗੇ ਆਵੇ। ਉਹ ਲੋਕ ਕਹਿ ਰਹੇ ਨੇ। ਦੇਖਦਾ ਤਾਂ ਹੁਣ ਮਨੁੱਖੀ ਫਿਤਰਤ ਹੈ, ਹਰੇਕ ਹੀ ਦੇਖਦਾ, ਗੰਦੀਆਂ ਫਿਲਮਾਂ ਵੀ ਬਣਦੀਆਂ ਨੇ ਗਾਹੇ ਬਗਾਹੇ, ਉਹਨਾਂ ਨੂੰ ਵੀ ਦੇਖਦੇ ਨੇ, ਗੰਦੇ ਉਹ ਕਹਿੰਦੇ ਲੈਕਚਰ ਸੁਣਨਾ।
ਪਰ ਇੱਕ ਵਰਗ ਉਹ ਵੀ ਹੈ ਨਾ ਜਿਹੜਾ ਕਹਿੰਦਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਸੀ, ਇਸ ਤਰ੍ਹਾਂ ਜੇਕਰ ਮਾਰਨ ਲੱਗੇ ਤਾਂ ਫਿਰ ਕਾਨੂੰਨ ਵਿਵਸਥਾ ਕਿੱਥੇ ਰਹਿ ਗਈ?
ਹਾਂ, ਉਹ ਹੈਗੇ ਨੇ, ਗੱਲ ਕਰੋ ਇੱਕ ਪਰਸੈਂਟ ਨੇ, ਉਹਨਾਂ ਨੇ ਹਰੇਕ ਕੰਮ 'ਚ ਨਿਖੇਧੀ ਕਰਨੀ ਹੈ। ਆਪਾਂ ਹੁਣ ਨਾ ਹੀ ਲੈਂਦੇ, ਕਦੋਂ ਬਾਹਰ ਦੇ ਨੇ, ਕਦੋਂ ਸ਼ਾਇਦ ਆਪਣੇ ਪੰਜਾਬ ਦੇ ਵੀ ਹੋਣ, ਜ਼ਿਆਦਾਤਰ ਦੋ ਚਾਰ ਹੀ ਨੇ। ਉਹਨਾਂ ਦਾ ਕੰਮ ਹੀ ਇਹ ਹੈ, ਰਾਜਨੀਤਿਕ ਬੰਦੇ ਨੇ। ਕੋਈ ਕਹਿ ਤੁਸੀਂ ਮੇਰੀ ਸ਼ਰਨ ਚ ਆ ਜਾਓ, ਮੈਂ ਤੁਹਾਨੂੰ ਸ਼ਰਨ ਦੇਊਂਗਾ, ਉਹਨੂੰ ਕਹਿ ਭਾਈ ਤੂੰ ਉਹਨਾਂ ਨੂੰ ਕਿਉਂ ਸ਼ਰਨ ਚ ਲਾਣਾ, ਤੂੰ ਆਪਦੇ ਘਰੇ ਆਪਦੀ ਧੀ ਭੈਣ ਨੂੰ ਹੀ ਲਾ ਦੇ ਕੰਮ ਕਰਨ ਗਾਹਾਂ, ਉਹਨੂੰ ਸਿਕਿਉਰਿਟੀ ਦੇ ਦੇ। ਉਹ ਤਾਂ ਹੁਣ ਵਿਚਾਰੀ ਚੱਲ ਗਈ ਜਾਣ ਵਾਲੀ, ਤਾਂ ਉਹਦੇ ਥਾਂ ਤੇ ਉਸ ਦਾ ਪੇਜ ਸਾਂਭ ਲੈ ਸਰਕਾਰ ਤੋਂ ਲੈ ਕੇ, ਉਸ ਤੇ ਤੂੰ ਆਪਦੀ ਧੀ ਭੈਣ ਲਾ ਦੇ, ਫਿਰ ਰੁੱਖਾ ਬੋਲਿਆ ਜਾਂਦਾ। ਉਹ ਤਾਂ ਇੱਕ ਦੋ ਪਰਸੈਂਟ ਨੇ, ਉਹਨਾਂ ਦਾ ਕੰਮ ਹੈ। ਕੋਈ ਵੀ ਕੰਮ ਹੋਵੇ, ਕਿਸੇ ਕਿਤੇ ਕਿਸੇ ਦਾ ਜੈਨੋਸਾਈਡ ਕਰਦੇ ਪੁਲਿਸ, ਕੋਈ ਕਿਸੇ ਨੂੰ ਮਾਰ ਦੇ, ਕੋਈ ਕਿਤੇ ਕੋਈ ਕੁਛ ਵੀ, ਆਪਾਂ ਨਸ਼ੇ ਵਿਰੁੱਧ ਲੜਨ ਵਗ ਜਾ ਆਪਣੀਆਂ ਵੀ ਲੱਤਾਂ ਖਿੱਚਣੀਆਂ ਨੇ। ਕੋਈ ਸਮਾਜ ਸੇਵੀ ਸਮਾਜ ਸੇਵਾ ਵਾਲਾ ਕੰਮ ਕਰਦੇ, ਕੋਈ ਉਹਨਾਂ ਨੇ ਚੰਗੇ ਨੂੰ ਚੰਗਾ ਕਹਿਣੀ ਨਹੀਂ ਯਾਰ। ਜਿਹੜਾ ਇੱਕ ਪਰਸੈਂਟ ਆ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ 'ਚ ਫਿਤਰਤ ਹੈ। ਇਹ ਤਾਂ ਆਪਾਂ ਨੂੰ ਦਿਖ ਰਿਹਾ ਵੀ ਚੰਗਾ ਕਿਉਂ ਐ ਨਹੀਂ ਹੈਗਾ ਵੀ ਉਹਨੇ ਇੱਕ ਦਿਨ 'ਚ ਦਾ ਦੋ ਦਿਨ 'ਚ ਕਰਤਾ ਹੋਵੇ ਕੰਮ, ਉਹਨੂੰ ਦੋ ਸਾਲ ਹੋ ਗਏ, ਤਿੰਨ ਸਾਲ ਰੋਂਦੇ ਨੂੰ ਇਸੇ ਗੱਲ ਤੇ। ਆਪਾਂ ਦੇਖਦੇ ਉਹਦੀਆਂ ਵੀਡੀਓਆਂ, ਉਹਨੇ ਵੱਡੇ ਵੱਡੇ ਬਾਬਿਆਂ ਖਿਲਾਫ ਵੀ ਬੋਲਿਆ, ਉਹਨਾਂ ਨੂੰ ਵੀ ਉਜਾਗਰ ਕਰਿਆ, ਉਹਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਰਹੇ ਨੇ ਗਾਹੇ ਬਗਾਹੇ ਵੀ ਅਸੀਂ ਤੈਨੂੰ ਬੋਰੀ 'ਚ ਪਾ ਦਾਂਗੇ, ਐਂ ਕਰ ਦਾਂਗੇ। ਗੱਲ ਕਰੋ ਹਟਿਆ ਨਹੀਂ। ਹੁਣ ਬੰਦਾ ਯਾਰ ਅੱਕ ਜਾਂਦਾ, ਫਿਰ ਉਹਨੂੰ ਲੋਕ ਮੈਂ ਦੇਖਣ ਲੱਗ ਗਿਆ ਸੀ, ਹੁਣ ਕਹਿਣ ਲੱਗੇ ਕਮੈਂਟ ਵੀ ਉਹ ਜਾ ਕੇ ਉਹ ਕਰਨ ਲੱਗ ਜਾਂਦਾ ਕਿਸ ਨੂੰ ਸੁਧਾਰ ਦੇ ਸੁਧਾਰ ਦੇ, ਫਿਰ ਬੰਦਾ ਹੋਰ ਕਰੇ ਤਾਂ ਕਰੇ ਕੀ, ਅੱਕਿਆ।
ਤਾਂ ਕੀ ਲੱਗਦਾ ਫਿਰ ਕਾਨੂੰਨ ਤੋਂ ਉੱਪਰ ਹੈ ਵੀ ਕਾਨੂੰਨ ਕੁਝ ਵੀ ਨਹੀਂ ਹੈ, ਜਿਹੜਾ ਕਾਨੂੰਨ ਹੈ ਉਹ ਕੁਝ ਵੀ ਨਹੀਂ ਹੈ, ਉਹ ਤੋਂ ਉੱਪਰ ਹੈ ਸਭ ਕੁਝ?
ਨਹੀਂ, ਕਾਨੂੰਨ ਦੇ ਤਹਿਤ ਤਾਂ ਹੁਣ ਉਹ ਜੇਲ੍ਹ ਜਾਊਗੀ ਵਿਚਾਰਾ। ਜੇ ਉਹਨਾਂ ਦਾ ਦੋਸ਼ ਪਾਇਆ ਗਿਆ, ਉਹਨਾਂ ਦਾ ਕੋਈ ਉਹਨਾਂ ਦਾ ਕੋਈ ਸਬੰਧ ਹੋਇਆ ਤਾਂ ਉਹ ਸਜ਼ਾ ਕੱਟ ਕੇ ਆਊਗਾ ਪੰਜ ਛੇ ਸਾਲ ਜਿੰਨੀ ਹੋਈ। ਕਾਨੂੰਨ ਤੋਂ ਉੱਪਰ, ਕਾਨੂੰਨ ਤਾਂ ਹੁਣ ਸਿੱਟੂਗੀ ਜੇਲ੍ਹ 'ਚ ਚੱਕ ਕੇ, ਬੰਦਾ ਤਾਂ ਮਰੀ ਜਾਣਾ ਅਕਸਰ ਨੂੰ। ਗੱਲ ਕਰ ਕਾਨੂੰਨ ਹੀ ਇਹ ਕਰਦੇ, ਕਾਨੂੰਨ ਹੀ ਇਹੋ ਜਿਹੇ ਬਣ ਜਾਣ ਜਦੋਂ ਬਣੀ ਹੋਏ ਨੇ। ਹੁਣ ਇਹ ਕਾਨੂੰਨ ਪਹਿਲਾਂ ਦੇ ਬਣੇ ਹੋਣ, ਇਹ ਸੋਸ਼ਲ ਮੀਡੀਆ ਬਾਅਦ ਚ ਆਇਆ। ਸੋਸ਼ਲ ਮੀਡੀਆ ਲਈ ਸਾਈਬਰ ਕ੍ਰਾਈਮ ਦਾ ਤਾਂ ਕੋਈ ਕਾਨੂੰਨ ਨਹੀਂ ਵੀ ਜਿਹੜਾ ਇਹੋ ਜਿਹਾ ਗੰਦ, ਇਹ ਪੰਜ ਛੇ ਤੇ ਪਰਚੇ ਪਾਓ ਵਲਗੈਰਿਟੀ ਫੈਲਾਉਣ ਦੇ, ਤਾਂ ਕਿਸੇ ਨੂੰ ਲੜਨ ਦੀ ਲੋੜ ਹੀ ਨਹੀਂ ਹੈਗੀ। ਕੌਣ ਲੜੇ? ਕਾਨੂੰਨ ਹੀ ਇੰਨਾ ਸਖਤ ਕਰ ਦੋ ਇਹ ਤੇ ਵੀ ਜਿਹੜਾ ਭਾਈ ਇਹ ਗੰਦ ਬਕੂਗਾ, ਗੰਦਾ ਗੰਦਾ ਲੈਕਚਰ ਕਰੂਗਾ, ਗੰਦੀਆਂ ਗੱਲਾਂ, ਗੰਦੇ ਅੰਗਾਂ ਦਾ ਨਾਂ ਲੈਣਾ। ਯਾਰ ਮੈਂ ਇੱਕ ਨਾ ਵੈਦ ਵੈਦ ਹੈ ਵੈਦ ਸਿਆਣਾ ਬਿਆਣਾ, ਉਹ ਇੰਨਾ ਗੰਦ ਲਿਖਦਾ ਮੈਂ ਇੱਥੇ ਬੋਲ ਨਹੀਂ ਸਕਦਾ। ਮੈਂ ਤੈਨੂੰ ਉਹਦਾ ਸਕਰੀਨਸ਼ਾਟ ਦੇ ਦੂੰਗਾ। ਇੱਥੇ ਮਾਨਸਾ ਆਇਆ ਸੀ ਉਹ ਪਰਸੋਂ ਚੌਥੇ, ਕਹਿੰਦੇ ਉਹ ਇਹੋ ਜਿਹਾ ਕੁਛ ਲਿਖਦਾ, ਉਹਦੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ, ਵੱਡੇ ਵੱਡੇ ਉਹ ਉਹ ਗੰਦ ਪਾਉਂਦੇ ਨੇ, ਕੀ ਕੁਛ ਆਪਾਂ ਬਲ ਬਣਾ ਦੇ, ਕੋਈ ਕੰਧ ਢਾ ਦੇ, ਕੋਈ ਕੁਛ ਕਰਦੇ, ਇਹੋ ਜਿਹਾ ਕੁਛ ਤਾਂ ਪਾਈ ਜਾਂਦੇ ਨੇ ਯਾਰ। ਇਹਨਾਂ ਚੀਜ਼ਾਂ ਤੇ ਰੋਕ ਨਹੀਂ ਲੱਗਣੀ ਚਾਹੀਦੀ। ਹੁਣ ਆਪਾਂ ਗੰਦ, ਅੱਛਾ ਇਹ ਵੀ ਗੱਲ ਤੇਰੀ ਗੱਲ ਸਹੀ ਹੈ ਵੀ ਉਹਨੂੰ ਦੇਖਦਾ ਕੌਣ ਆ, ਦੇਖਦੇ ਉਹਨੂੰ ਯਾਰ। ਹੁਣ ਤੂੰ ਬਾਣੀ ਵਾਲੀਆਂ ਵੀਡੀਓ ਪਾਉਣ ਲੱਗ ਜਾ, ਚੰਗੀਆਂ ਵੀਡੀਓ ਪਾਉਣ ਲੱਗ ਜਾ, ਇਨਫਰੋ ਮੰਨ ਲਾ ਫੈਕਟ ਪਾਉਣ ਲੱਗ ਜਾ, ਇਨਫੋਰਮੇਸ਼ਨ ਜਾਂ ਮੋਟੀਵੇਸ਼ਨ ਪਾਉਣ ਲੱਗ ਜਾ, ਤਾਂ ਤੈਨੂੰ ਕਿੰਨੇ ਕੁ ਦਿਨ ਦੇਖਣਗੇ?
ਇਨਫੋਰਮੇਸ਼ਨ
ਦੋ ਦਿਨ, ਚਾਰ ਦਿਨ। ਅੱਛਾ ਜੇ ਤੂੰ ਗੰਦ ਪਾਉਣ ਲੱਗ ਜਾਏਗਾ, ਤੇਰਾ ਮਹੀਨਿਆਂ 'ਚ ਹੀ ਇੰਨੇ ਫਾਲੋਅਰ ਆ, ਦੂਰ ਨਾ ਜਾ, ਇੰਨੇ ਠਰਕੀ ਲੋਕ ਨੇ ਵਾਲੀ ਬੀਬੀ ਦੇ ਦਿਨਾਂ 'ਚ ਕਿੰਨੇ ਫਾਲੋਅਰ ਵੱਧ ਗਏ ਹਨਾ। ਤੇਰੇ ਮੈਨੂੰ ਲੱਗਦਾ ਤਿੰਨ ਚਾਰ ਲੱਖ ਫਾਲੋਅਰ ਹੋਊਗਾ ਸਾਰਾ, ਤੇ ਇਹਨਾਂ ਨੂੰ ਇੰਨੇ ਫਾਲੋ।
ਤਾਂ ਫਿਰ ਦੋਸ਼ੀ ਤਾਂ ਸਾਡੇ ਸਾਡੇ ਲੋਕ ਹੀ ਨੇ ਖਾਸ ਕਰ,
ਹਾਂ, ਸਮਾਜ ਹੀ ਬਣਾਉਂਦਾ ਹਰੇਕ ਚੀਜ਼ ਨੂੰ, ਸਮਾਜ ਹੀ ਪੈਦਾ ਕਰਦਾ ਦੋਸ਼, ਸਮਾਜ ਸਿਰਜਣ ਵਾਲਾ, ਸਮਾਜ ਨੂੰ ਬੜਾਵਾ ਦਿੰਦਾ।
ਸਿਰਜਣ ਵਾਲਾ ਸਮਾਜ ਹੀ ਹੈ।
ਸਮਾਜ ਦੇਖੀ ਨਾ ਇਗਨੋਰ ਕਰਦੇ, ਇਗਨੋਰ ਕਰਦੇ ਨਾ, ਹਰੇਕ ਬੰਦਾ ਦੇਖਦਾ। ਮੈਂ ਨਹੀਂ ਕਹਿੰਦਾ, ਬੰਦੇ ਦੀ ਫਿਤਰਤ ਹੈ ਹਨਾ। ਕਿੰਨੇ ਕਿੰਨੇ ਇਹ ਕਿਹੜਾ ਇੱਕ ਹੈ ਯਾਰ, ਇੱਕ ਤਾਂ ਨਹੀਂ ਇਹ ਇਕੱਲੀ ਇਹੀ ਤਾਂ ਨਹੀਂ ਸੀ, ਹੋਰ ਕਿੰਨੇ ਨੇ, ਹਜ਼ਾਰਾਂ ਨੇ, ਕਿੰਨੇ ਤਾਂ ਮਾਫੀ ਆ ਗਈ। ਅੱਜ ਪਤਾ ਲੱਗਦਾ ਵੀ ਆਹ ਬੰਦੇ ਵੀ ਨਹੀਂ, ਕਿਸੇ ਨੂੰ ਜਾਣਦੇ ਵੀ ਨਹੀਂ ਆਪਾਂ ਹਨਾ। ਕਿੰਨੇ ਬੰਦੇ ਅੱਗੇ ਆ ਰਹੇ। ਆਪਾਂ ਤੂੰ ਦੂਜੀ ਤੀਜੀ ਜਿਹੜੀ ਸਕਰੋਲ ਕਰ, ਮੂਹਰੇ ਬੈਠਾ ਹੁੰਦਾ ਕੋਈ ਨਾ ਕੋਈ ਕੁਛ ਐਂ ਵਿੰਗੀਆਂ ਲੱਤਾਂ ਕਰਕੇ, ਕੋਈ ਕੁਛ ਕਰਕੇ, ਕੋਈ ਕੁਛ ਕਰਕੇ ਹਨਾ। ਤਾਂ ਯਾਰ ਪੰਜਾਬ,
ਪਰ ਇਹ ਵੀ ਚਰਚਾ, ਇਹ ਵੀ ਗੱਲ ਚੱਲ ਰਹੀ ਹੈ ਨਾ, ਕਹਿੰਦੇ ਕਿ ਸਿੰਘ ਕਦੇ ਗੁਰੂ ਦੇ ਸਿੰਘ ਸਿੱਖ ਕਦੇ ਜਿਹੜੇ ਹੈਗੇ ਉਹਨਾਂ ਹੱਥ ਤੇ ਵਾਰ ਨਹੀਂ ਕਰਿਆ ਕਰਦੇ, ਇਦਾਂ ਦਾ ਕੁਝ ਨਹੀਂ ਕਰਿਆ।
ਹਾਂ ਨਿਹੱਥੇ ਤੇ ਵਾਰ ਨਹੀਂ ਕਰਦੇ ਸਿੰਘ, ਇਹ ਗੱਲ ਪੱਕੀ ਆ, ਨਾ ਹੀ ਧੀ ਭੈਣ ਤੇ ਹੱਥ ਚੱਕਣ, ਹਨਾ ਹਨਾ ਗੱਲ ਕਰ ਯਾਰ, ਹੁਣ ਉਹ ਤਾਂ ਉਹਨਾਂ ਦਾ ਕੰਮ ਆ, ਉਹਨਾਂ ਨੇ ਸਮਝਾਈ ਹੋ, ਕੀ ਪਤਾ ਉਹਨਾਂ ਨੇ ਹੱਥ ਚੱਕਿਆ ਕਿ ਕੋਈ ਹੋਰ ਕਹਾਣੀ ਹੈ।
ਹਾਂ ਹਾਂ ਬਿਲਕੁਲ।
ਇਹ ਵੀ ਹਜੇ ਗੱਲ ਕਲੀਅਰ ਨਹੀਂ ਹੋਈ ਨਾ, ਹਜੇ ਤਾਂ ਉਹ ਦੱਸਣਗੇ।
ਹੂੰ
ਉਹਨਾਂ ਨੇ ਜ਼ਿੰਮੇਵਾਰੀ ਵੀ ਨਹੀਂ ਲਈ ਹਲੇ, ਲਈ ਲਈ ਨਾ ਕੋਈ, ਉਹਨਾਂ ਨੇ ਕਿਹਾ ਤਾਂ ਨਹੀਂ ਅਸੀਂ ਕੰਮ ਕਰਿਆ, ਹਨਾ।
ਨਹੀਂ ਲਈ। ਹਾਂ ਹੂੰ
ਜਦੋਂ ਉਹਨਾਂ ਨੇ ਮੰਨ ਲਿਆ ਕੋਈ, ਹਜੇ ਤਾਂ ਪੁਲਿਸ ਜਾਂਚ ਕਰੂ ਪੂਰਾ ਵੀ ਉਹਨਾਂ ਦਾ ਰੋਲ ਹੈ ਕਿ ਐਵੇਂ ਉਹਨਾਂ ਨੇ ਪਹਿਲਾਂ, ਜਿਵੇਂ ਹੁਣ ਕੋਈ ਬੰਦਾ ਕਿਸੇ ਨੂੰ ਵਾਰੀ-ਵਾਰੀ ਰੋਕੀ ਜਾਵੇ, ਕੰਮ ਕੋਈ ਹੋਰ ਕਰ ਜੇ, ਹਨਾ, ਨਾ ਅਗਲੇ ਦਾ ਪੈ ਜੇ, ਉਹ ਤਾਂ ਅੱਗੇ ਆਉਣ ਵਾਲੇ ਉਹ 'ਚ ਪਤਾ ਲੱਗੂ।
ਹੂੰ ਹੂੰ
ਪਰ ਅੰਮ੍ਰਿਤਪਾਲ ਮਹਿਰੋਂ ਨੇ ਕੱਲ ਹਿੱਕ ਠੋਕ ਕੇ ਗੱਲ ਕਹੀ ਹੈ ਵੀ ਜਿਹੜੇ ਹੋਰ ਗੰਦ ਪਾਉਂਦੇ ਨੇ ਉਹ ਵੀ ਸੁਧਰ ਜਾਓ, ਹਨਾ।
ਹਾਂ ਹਾਂ
ਤਾਂ ਉਹਨੂੰ ਸੁਧਰ ਸੁਧਾਰ ਹੋਊਗੀ, ਚੰਗੀ ਗੱਲ ਹੈ, ਚਾਰ ਬੰਦੇ ਸੁਧਰਨਗੇ, ਚੰਗੀਆਂ ਵੀਡੀਓ ਬਣਾਉਣ ਲੱਗ ਜਾਣ, ਚੰਗੇ ਪਾਸੇ ਆਉਣ, ਇਹ ਮਾੜੇ ਕੰਮ ਤੋਂ ਰਹਿਤ ਕਰਨ।
ਹੂੰ ਹੂੰ ਹੂੰ
ਜਿਹੜੀ ਗੱਲ ਨਿਹੱਥੇ ਤੇ ਵਾਰ ਕਰਨ ਵਾਲੀ ਹੁੰਦੀ ਹੈ ਤਾਂ ਯਾਰ ਫਿਰ ਗੰਦ ਫੈਲਾਉਣਾ ਵੀ ਕੋਈ ਜਾਇਜ਼ ਤਾਂ ਨਹੀਂ ਹੈ ਨਾ।
ਹੂੰ ਹੂੰ
ਜਦੋਂ ਲੋਕ ਸਮਝਾ ਰਹੇ ਨੇ, ਲੋਕ ਥੱਲੇ ਕਮੈਂਟਾਂ 'ਚ ਬੋਲਦੇ ਨੇ ਵੀ ਭਾਈ ਤੁਸੀਂ ਆਹ ਕੰਮ ਨਾ ਕਰੋ, ਤਾਂ ਉਹ ਕੰਮ ਤੋਂ ਪਾਸਾ ਵੱਟ ਲੈਣਾ ਚਾਹੀਦਾ। ਹਰੇਕ ਚੀਜ਼ ਪੈਸਾ ਤਾਂ ਨਹੀਂ ਹੁੰਦੀ ਨਾ।
ਹੂੰ
ਪੈਸਾ ਕਮਾਉਣ ਪਿੱਛੇ ਤੁਸੀਂ ਕਿਸੇ ਨੂੰ ਵਲਗੈਰਿਟੀ ਜਾਂ ਗੰਦੀਆਂ ਚੀਜ਼ਾਂ ਥਾਲੀਆਂ 'ਚ ਪਰੋਸ ਪਰੋਸ ਕੇ ਤਾਂ ਨਹੀਂ ਦੇ ਸਕਦੇ।
ਹੂੰ ਪਰ ਕਿਹਾ ਇਹ ਵੀ ਜਾ ਰਿਹਾ ਨਾ, ਕਈਆਂ ਵੀਡੀਓ ਜਿਹੜੀਆਂ ਮਾਫੀ ਵਾਲੀਆਂ ਆਈਆਂ, ਕਈ ਉਹ ਜਿਹੜੇ ਸੋਸ਼ਲ ਮੀਡੀਆ ਵਾਲੇ ਉਹ ਵੀ ਕਹਿ ਰਹੇ ਨੇ ਕਿ ਫਿਰ ਸਾਡਾ ਭਾਈ ਘਰ ਦਾ ਖਰਚਾ ਚੱਲਦਾ, ਜਿਹੜੇ ਐਸਾ ਕੁਝ ਕਰਦੇ ਨੇ ਸਾਡੇ ਘਰ ਦਾ ਖਰਚਾ ਚੱਕ ਲੈਣ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪਦਾ ਸਭ ਕੁਝ ਛੱਡ ਦੇਵਾਂਗੇ, ਇਦਾਂ ਦਾ ਕੁਝ ਵੀ ਕਿਹਾ ਜਾਂਦਾ ਆਖਦੇ ਉਹਨਾਂ ਨੇ।
ਹਾਂ, ਕਹਿੰਦੇ ਨੇ, ਬੜਾ ਕਹਿੰਦੇ, ਨਸ਼ਾ ਵੇਚਣ ਵਾਲੇ ਕਹਿੰਦੇ ਨੇ ਵੀ ਸਾਨੂੰ ਲੱਖ ਰੁਪਈਆ ਦੇ ਦੋ ਮਹੀਨੇ, ਅਸੀਂ ਨਸ਼ਾ ਵੇਚਣੋਂ ਹਟ ਜਾਂਗੇ।
ਹਾਂ
ਯਾਰ ਕੰਮ ਕਰੋ, ਦਿਹਾੜੀ ਕਰੋ। ਲੁਧਿਆਣੇ ਵਰਗੇ ਸ਼ਹਿਰ 'ਚੋਂ ਰਹਿੰਦੇ ਸੀਗੇ, ਉੱਥੇ ਤਾਂ ਵੀਹ ਹਜ਼ਾਰ ਰੁਪਏ ਤੋਂ ਨੌਕਰੀ ਮਿਲਦੀ ਹੈ।
ਹੂੰ
ਫਿਰ ਤਾਂ ਸਾਰਾ ਬੰਦਾ ਇਸੇ ਪਾਸੇ ਤੁਰ ਪਏ ਵੀ ਸਾਨੂੰ ਪੈਸੇ ਦੇ ਦਿਓ, ਨਹੀਂ ਅਸੀਂ ਤਾਂ ਆਹ ਕੁਛ ਕਰਾਂਗੇ। ਇਹ ਤਾਂ ਕੋਈ ਕੋਈ ਰੀਜ਼ਨ ਨਹੀਂ ਹੋਇਆ ਨਾ, ਇਹ ਤਾਂ ਬਲੈਕਮੇਲਿੰਗ ਹੋ ਗਈ ਵੀ ਤੁਸੀਂ ਸਾਨੂੰ ਨਾ ਰੋਕੋ, ਸਾਨੂੰ ਤਿੰਨ ਲੱਖ ਰੁਪਈਆ ਦੇ ਦਿਓ, ਦੋ ਲੱਖ ਨਹੀਂ ਸਾਨੂੰ ਸੋਸ਼ਲ ਮੀਡੀਆ ਦਿੰਦਾ।
ਬਲੈਕਮੇਲਿੰਗ ਹੈ। ਹਾਂ
ਮੈਂ ਤਾਂ ਇਹ ਕਾਨੂੰਨ ਹੀ ਇਹੋ ਜਿਹਾ ਆਪਣਾ, ਤੇਰੇ ਮੇਰੇ ਵਰਗਾ ਬੋਲੇ ਰੀਚ ਮਾਰ ਦਿੰਦੇ ਨੇ, ਪੇਜ ਬੰਦ ਕਰ ਦਿੰਦੇ ਨੇ।
ਹੂੰ
ਫਿਰ ਇਹਨਾਂ ਦੇ ਪੇਜ ਬੰਦ ਕਰ ਦਿਆ ਕਰਨ, ਆਪੀ ਹਟ ਜਾਣ ਇਹ।
ਹੂੰ
ਇਹਨਾਂ ਦੇ ਪੇਜ, ਇਹਨਾਂ ਨੂੰ ਬੜਾਵਾ ਦਿੱਤਾ ਜਾਂਦਾ, ਐਡਾਂ ਦਿੱਤੀਆਂ ਜਾਂਦੀਆਂ ਇਹਨਾਂ ਨੂੰ, ਪ੍ਰਮੋਸ਼ਨ ਦਿੱਤੀਆਂ ਜਾਂਦੀਆਂ ਇਹਨਾਂ ਨੂੰ।
ਹੂੰ ਹੂੰ
ਕਿੰਨੀਆਂ ਪ੍ਰਮੋਸ਼ਨ ਦੇਖਦੇ ਹਾਂ ਆਪਾਂ, ਕੀ ਕੁਛ ਕਰਕੇ ਕਰਦੇ ਰਹਿਣਾ। ਉਹ ਜਦੋਂ ਉਹਨਾਂ ਨੂੰ ਬੰਦ ਕਰਤਾ, ਇਹਨਾਂ ਦੀ ਰੀਚ ਮਾਰਤੀ ਇਹਨਾਂ ਦੇ ਸਾਈਬਰ, ਅਸਲ ਤਾਂ ਕਾਨੂੰਨ ਕਾਨੂੰਨ ਹੀ ਰੋਕੂਗਾ ਨਾ, ਬੰਦਾ ਤਾਂ ਨਹੀਂ ਰੋਕ ਸਕਦਾ ਨਾ।
ਹੂੰ
ਅੰਮ੍ਰਿਤਪਾਲ ਮਹਿਰੋਂ ਨੇ ਚਲੋ ਜੇ ਤੇ ਪਰਚਾ ਪੈ ਗਿਆ ਉੱਤੇ, ਉਹ ਛੇ ਸਾਲਾਂ ਲਈ ਵਿਚਾਰਾ ਅੰਦਰ ਲੈ ਚੱਲ ਜੂ, ਕੋਈ ਕਿਸੇ ਨੇ ਪਿੱਛੇ ਨਹੀਂ ਜਾਣਾ, ਕਿਸੇ ਨੇ ਖੜਨਾ ਨਹੀਂ।
ਹੂੰ ਹੂੰ
ਪੁਰਾਤਨ ਆਪਾਂ ਪੁਰਾਤਨ ਵਗ ਜਾ।
ਹੂੰ
ਆ ਬੀਬੀ ਕਮਲਜੀਤ ਕੌਰ ਜੀ ਨੇ ਕੰਗਣਾ ਰਣੌਤ ਦੇ ਲੱਪੜ ਮਾਰਿਆ ਸੀ, ਇੱਕ ਸਾਲ ਹੋਇਆ ਹਜੇ, ਸਵਾ ਸਾਲ, ਇੱਕ ਸਾਲ ਥੋੜੇ ਦਿਨ ਪਹਿਲਾਂ ਉਹਦਾ ਦਿਨ ਸੀ, ਕਿਸੇ ਨੇ ਉਹਦੀ ਗੱਲ ਹੀ ਨਹੀਂ ਕਰੀ। ਕਿੰਨਾ ਉਦੋਂ ਉਹਦਾ ਵੱਡਾ ਇੱਕ, ਆਪਣੇ ਲੋਕ ਭੁੱਲ ਜਾਂਦੇ ਨੇ। ਉਹਨੇ ਚਲੋ ਜਿਵੇਂ ਮਰਜ਼ੀ ਕਰ ਲਓ ਕਿਸੇ ਲਈ, ਉਹਨੇ ਉਹਨੇ ਮਿਟਾਉਣ ਦੀ ਕੋਸ਼ਿਸ਼ ਕਰੀ ਆ, ਉਹਦੀਆਂ ਅੱਖਾਂ ਸਾਹਮਣੇ ਗੰਦ ਸੀ, ਉਹ ਤੇ ਬੋਲਦਾ ਸੀ, ਉਹਨੇ ਹੱਥਾਂ ਨਾਲ ਚੱਕਣ ਦੀ ਕੋਸ਼ਿਸ਼ ਕਰ ਲਈ ਗੰਦ ਨੂੰ, ਤਾਂ ਉਹ ਤੇ ਵੀ ਦਾਗ ਤਾਂ ਆਪਦੇ ਹੱਥ ਤਾਂ ਲਿਬੜਦੀ ਹੈ। ਜਦੋਂ ਆਪਾਂ ਗੰਦਗੀ ਚੱਕਣ ਲਈ ਗੰਦਗੀ 'ਚ ਵੜਦੇ ਹਾਂ ਤਾਂ ਕੁਝ ਲੋਕ ਕੁਝ ਲੋਕ ਤਾਂ ਜਾਣ ਬੁੱਝ ਕੇ ਨੀਚਾ ਦਿਖਾਉਣ ਲਈ ਇਹ ਕੁਛ ਕਰਦੇ ਨੇ, ਉਹਨਾਂ ਦਾ ਕੰਮ ਹੀ ਹੈ।
ਲੱਗਦਾ ਕਿ ਇਹ ਚੀਜ਼ਾਂ ਗਲਤ ਇਫੈਕਟ ਕਰਦੀਆਂ, ਜਿਵੇਂ ਤੁਸੀਂ ਗੱਲ ਕਰੀਏ ਕਿ ਐਸਾ ਕੁਝ ਹੁੰਦਾ, ਸਕਰੋਲ ਕਰਦੇ ਆ, ਉਹਦੇ ਪਰਿਵਾਰ 'ਚ ਬੈਠ ਕੇ ਨਹੀਂ ਦੇਖ ਸਕਦੇ, ਪਰਿਵਾਰ 'ਚ ਬੈਠ ਕੇ ਨਹੀਂ ਸੁਣ ਸਕਦੇ। ਲੱਗਦਾ ਕਿ ਇਸ ਚੀਜ਼ ਦੀ ਵੀ ਮਾਨਸਿਕ ਮ- ਮਨ ਦੇ ਵਿੱਚ ਇਹ ਵੀ ਚੀਜ਼ ਰਹਿੰਦੀ ਹੈ ਕਿ ਇਹ ਚੀਜ਼ਾਂ ਜੇਕਰ ਸਾਡੇ ਬੱਚੇ ਦੇਖਣਗੇ ਤਾਂ ਉਹਨਾਂ ਦੇ ਮਨਾਂ ਤੇ ਕੀ ਅਸਰ ਛੱਡਣਗੀਆਂ, ਚਾਹੇ ਨੰਗੇਜ਼ ਹੋ ਗਏ, ਚਾਹੇ ਇਹ ਲੱਚਰਪੁਣਾ ਹੋਵੇ, ਲੱਗਦਾ ਕਿ ਗਲਤ ਅਸਰ ਛੱਡਦੀਆਂ ਨੇ?
ਬਸ ਅਸਰ ਛੱਡਦੀਆਂ ਨੇ। ਪੋਰਨ ਸਾਈਟਾਂ ਅਮਰੀਕਾ ਕੈਨੇਡਾ ਨੇ ਸ਼ੁਰੂ ਕਰੀਆਂ ਸੀਗੀਆਂ, ਉਹਨਾਂ ਨੇ ਹੀ ਖੋਜ ਕਰੀ, ਉੱਥੇ ਜ਼ਿਆਦਾਤਰ ਬੰਦੇ ਡਿਪਰੈਸ਼ਨ ਚਲੇ ਜਾਂਦੇ ਨੇ, ਮਾਨਸਿਕ ਤੌਰ ਤੇ ਕਮਜ਼ੋਰ ਕਰਦੀਆਂ ਪੋਰਨ ਸਾਈਟਾਂ। ਤਾਂ ਬਾਅਦ ਜਦੋਂ ਕਾਨੂੰਨ ਬਣਿਆ ਅਠਾਰਾਂ ਸਾਲ ਤੋਂ, ਹੁਣ ਹੁਣ ਤਾਂ ਇਹਦੇ ਬਹੁਤ ਸਖਤ ਕਾਨੂੰਨ ਨੇ, ਪੋਰਨ ਸਾਈਟ ਜੇ ਕੋਈ ਖੋਲ੍ਹਦਾ ਪਰਚਾ ਪੈ ਜਾਂਦਾ ਹੈ ਅਠਾਰਾਂ ਸਾਲ ਤੋਂ ਛੋਟਾ ਜਾਂ ਕੋਈ ਵੀ ਮੰਨ ਲਾ, ਹੁਣ ਤਾਂ ਬਾਹਲੀ ਪਹਿਲਾਂ ਤਾਂ ਹਰੇਕ ਹੀ ਦੇਖ ਲੈਂਦਾ ਸੀਗਾ। ਇਹ ਜਿਸਮਾਨੀ ਤੌਰ ਤੇ, ਮਾਨਸਿਕ ਤੌਰ ਤੇ, ਸਮਾਜਿਕ ਤੌਰ ਤੇ ਬੰਦੇ ਨੂੰ ਹੂਣਾ ਕਰਦੀਆਂ ਨੇ, ਹੀਣਾ ਕਰਦੀਆਂ, ਨੀਵਾਂ ਕਰਦੀਆਂ ਨੇ, ਉਹਦਾ ਦਿਮਾਗੀ ਪੱਧਰ ਉੱਪਰ ਨਹੀਂ ਚੱਕਣ ਦਿੰਦੀਆਂ। ਜਦੋਂ ਅਸੀਂ ਜੀ ਚੀਜ਼ ਆਪਾਂ ਕੁਛ ਅੱਖਾਂ ਨਾਲ ਦੇਖਾਂਗੇ, ਕੰਨਾਂ ਨਾਲ ਸਰਵਣ ਕਰਾਂਗੇ, ਮਾੜੀ ਮਾੜਾ ਹੈ। ਉਹਦੇ ਨਾਲ ਬੰਦੇ ਦੇ ਬੱਚਾ ਕੋਰਾ ਮਾਣਾ, ਜਦੋਂ ਬੱਚਾ ਇਹੀਆਂ ਚੀਜ਼ਾਂ ਦੇਖੂਗਾ ਤਾਂ ਬੱਚੇ ਇਹ ਜੋ ਆਹ ਕਾਰਟੂਨ ਆ, ਬੱਚੇ ਕਾਰਟੂਨ ਦੇਖਦੇ ਨੇ ਆਪਣੇ, ਉਹ ਆਹ ਕੁਛ ਕਰਨ ਲੱਗ ਜਾਂਦੇ ਨੇ। ਜਦੋਂ ਇਹ ਤਾਂ ਦੇਖ, ਜਦੋਂ ਹੁਣ ਆਪਾਂ ਪਰਾਂ ਵਾਗੇ ਸਾਰਾ ਦਿਨ ਤਾਂ ਮੋਬਾਇਲ ਦੇ ਕੇ ਕੋਲ ਨਹੀਂ ਬਹਿ ਸਕਦੇ। ਅੱਛਾ, ਇਹੀ ਜਿਹੀ ਗੱਲ ਵੀ ਨਹੀਂ ਆਪਾਂ ਬੱਚਿਆਂ ਤੋਂ ਮੋਬਾਇਲ ਪਰਾਂ ਕਰ ਲਾਂਗੇ। ਫਿਰ ਉਹਨਾਂ ਨੂੰ ਦੇਖ ਕੇ ਬੜੇ ਲੋਕ ਨੇ, ਜਿਵੇਂ ਇਹਨਾਂ ਨੂੰ ਦੇਖ ਲਿਆ, ਇਹਨਾਂ ਦਾ ਲਾਈਫ ਸਟਾਈਲ ਦੇਖਦੇ ਨੇ ਚੰਗੀ, ਇਹਨਾਂ ਕੋਲ ਗੱਡੀਆਂ ਆ ਜਾਂਦੀਆਂ ਵੱਡੀਆਂ ਮਹਿੰਗੀਆਂ, ਫਿਰ ਉਹਨਾਂ ਨੂੰ ਦੇਖ ਕੇ ਹੋਰ ਵੀ ਸੋਚਦੇ ਨੇ ਯਾਰ ਵੀ ਆਪਾਂ ਆਹੀ ਕੰਮ ਕਰ ਲਈਏ। ਊਂ ਤਾਂ ਬੇਸਬਾ ਹਾਂ, ਪਰ ਊਂ ਤਾਂ ਜਿਹੜਾ ਆਹ ਬੇਸਬਾ ਕਾਮਣੀ ਹੈ, ਇਹ ਸਦੀਆਂ ਤੋਂ ਚੱਲੀ ਆ ਰਹੀ ਹੈ, ਰਾਜਾ ਮਹਾਰਾਜਾ ਤੋਂ।
ਪ੍ਰਭਾਵਿਤ ਹੁੰਦੇ ਨੇ ਵੀ। ਹਾਂ।
ਗੱਲ ਕਰੋ ਸ਼ਰਾ ਸ਼ਰੇਆਮ ਤਾਂ ਉਹਨਾਂ ਦੇ ਮਜਬੂਰੀਆਂ ਨੇ, ਰੈੱਡ ਲਾਈਟ ਏਰੀਏ ਬਣੇ ਹੋਏ ਨੇ, ਬਾਹਰਲੇ ਦੇਸ਼ਾਂ 'ਚ ਬਣੇ ਹੋਏ, ਆਪਣੇ ਵਸੇ ਹੋਏ ਨੇ। ਜੇ ਉਹ ਉਹ ਆ ਕੇ ਇਹੋ ਜਿਹਾ ਕੁਛ ਕਰਨ ਅੱਗੇ ਆ ਕੇ ਪੈਸੇ ਕਮਾਉਣ ਲਈ, ਫਿਰ ਉਹਨਾਂ ਨੂੰ ਤਾਂ ਬੜਾ ਪੈਸਾ ਬਣੇ। ਗੱਲ ਕਰ, ਉਹ ਤਾਂ ਇੱਕ ਅਲੱਗ ਲੁੱਕ ਕੇ ਸ਼ਰੇਆਮ ਨਹੀਂ ਤਾਂ ਸ਼ਰੇਆਮ ਸੋਸ਼ਲ ਮੀਡੀਆ ਤੇ ਉਹੀ ਕੰਮ ਅੱਗੇ ਆਏ ਕਰ ਰਹੇ ਨੇ। ਇਹਨਾਂ ਤੇ ਰੋਕ, ਪੂਰਨ ਰੋਕ ਲਾਉਣੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਰੋਕ ਲਾਵੇ, ਕਾਨੂੰਨ ਬਣਾਵੇ ਸਖਤ। ਸਿੰਘਾਂ ਨੇ ਕਰਿਆ ਚੰਗਾ ਕਰਿਆ, ਬਹੁਤ ਨੇਕ ਕਾਰਜ ਹੈ, ਉਹਨਾਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਵੀ ਪਊਗਾ। ਉਹਨਾਂ ਨੇ ਵੀਡੀਓ ਪਾਈ ਆ ਵੀ ਅਸੀਂ ਇੱਕ ਦੋ ਕੰਮ ਹੋਰ ਵੀ ਕਰਾਂਗੇ, ਜੇ ਉਹਨਾਂ ਨੇ ਕਰਤੇ ਤਾਂ ਵੀ ਕੋਈ ਉਹ ਨਹੀਂ, ਇਹ 'ਚ ਕੰਨ ਹੀ ਹੋਣਗੇ ਜਿੰਨਾ ਕਰਨਗੇ।
ਪਰ ਇਹ ਕਿਵੇਂ ਮੰਨਦੇ ਹੋ ਕਿ ਜਿਵੇਂ ਅ, ਤੁਸੀਂ ਗੱਲ ਕਰੀ ਕਿ ਪਹਿਲਾਂ ਹੋ ਸਕਦਾ ਸਮਝਾਇਆ ਵੀ ਗਿਆ ਹੋਵੇ, ਹਾਲਾਂਕਿ ਉਹਨਾਂ ਨੇ ਕਿਹਾ ਵੀ ਕਿ ਸਮਝਾਇਆ, ਜਦੋਂ ਐਸਾ ਕੁਝ ਹੋਇਆ ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕਰੀ ਕਿ ਮੁਆਫੀਆਂ ਅ, ਮੰਗਣ ਦੇ ਲਈ ਅੱਗੇ ਬੜੇ ਜਿਹੜੇ ਹੈਗੇ ਨੇ ਉਹ ਮੁਆਫੀਆਂ ਮੰਗਣ ਦੇ ਲਈ ਅੱਗੇ ਆਏ ਨੇ, ਇਹਨੂੰ ਕਿਵੇਂ ਦੇਖਦੇ ਹੋ ਜਦੋਂ ਐਸਾ ਕੁਝ ਹੋਇਆ ਉਸ ਤੋਂ ਬਾਅਦ ਮੁਆਫੀਆਂ ਦੇ ਧੜਾ ਧੜ ਵੀਡੀਓ ਜਿਹੜੀਆਂ ਸਾਹਮਣੇ ਆਉਣ ਲੱਗੀਆਂ, ਕਿ ਕੰਨ ਹੁਣ ਹੋਏ ਨੇ?
ਹਾਂ, ਕੰਨ ਜਿੰਨਾ ਚਿਰ ਆਪਾਂ ਡਲਾ ਨਹੀਂ ਮਾਰਦੇ, ਉਹ ਤੈਨੂੰ ਦੱਸ ਤਾਂ ਗਿਆ ਨਹੀਂ ਉੱਡਦੇ ਇਹ, ਫਿਰ ਤਾਂ ਇਹ ਤੇਰੇ ਗਲ ਪੈ ਜਾਣਗੇ। ਤੂੰ ਵਗ ਜਾ ਕਹਿਣ ਵੀ ਵੀਰੇ ਐ ਨਾ ਕਰੋ, ਤੇਰੇ ਗਲ ਪੈ ਜਾਣਗੇ। ਆ ਨਸ਼ੇ ਵੇਚਣ ਵਾਲੀਆਂ ਦੁਕਾਨਾਂ ਪਰ ਵਗ ਜਾ ਤੂੰ ਕਿਸੇ ਤੇ ਮਰਜ਼ੀ ਬਿਨਾਂ ਕੈਮਰੇ ਤੋਂ, ਇਹ ਬੁੜੀਆਂ ਬਿਠਾ ਰੱਖੀਆਂ ਨਸ਼ੇ ਵਾਲੀਆਂ ਦੁਕਾਨਾਂ ਤੇ, ਤੇਰੇ ਗਲ ਪਾ ਦੇਣਗੇ ਬੁੜੀਆਂ ਵੀ ਤੂੰ ਕਿਵੇਂ ਬੋਲਦਾ। ਹੁਣ ਤੂੰ ਬੁੜੀਆਂ ਨਾਲ ਤਾਂ ਲੜ ਨਹੀਂ ਸਕਦਾ, ਉੱਥੋਂ ਆ ਜਾਏਗਾ। ਇਹਨਾਂ ਦੇ ਕੰਨ ਹੀ ਤਾਂ ਹੁੰਦੇ ਨੇ, ਉਹ ਕੰਨ ਹੀ ਨਹੀਂ ਹੋਣੇ ਸੀਗੇ। ਹੁਣ ਕਿੰਨੀਆਂ ਕਿੰਨੇ ਕਲੈਬ ਹੋ ਗਏ, ਕਿੰਨਿਆਂ ਨੇ ਮਾਫੀਆਂ ਮੰਗ ਲਈਆਂ ਹੱਥ ਬੰਨ੍ਹ ਕੇ ਵੀ ਚੰਗੀ ਗੱਲ ਹੈ, ਉਹ ਸਮਝ ਗਏ। ਕਈ ਵਿਚਾਰੇ ਹਜੇ ਹਜੇ ਲੋਕਾਂ ਦੇਖੋ ਦੇਖੀ ਲੱਗ ਜਾਂਦੇ ਨੇ, ਪਤਾ ਨਹੀਂ ਹੁੰਦਾ, ਪੈਸਾ ਆਉਣ ਲੱਗ ਜਾਂਦਾ, ਅਕਲ ਨਹੀਂ ਹੁੰਦੀ ਵੀ ਚੱਲ ਕੀ ਹੁੰਦਾ।
ਇਹਨੂੰ ਯਾਰ ਮੈਨੂੰ ਐ ਨਹੀਂ ਸਮਝ ਆਉਂਦੀ, ਜਿਹੜੇ ਅਸੀਂ ਇਹ ਵੀਡੀਓ ਬਣਾਉਂਦੇ ਉਹਨਾਂ ਦੇ ਮਾਂ ਪਿਓ, ਚਾਚੇ ਤਾਏ, ਮਾਸੀਆਂ ਭੈਣਾਂ, ਮਾਸੀਆਂ ਦੇ ਜਵਾਕ, ਭੂਆ ਫੁੱਫੜ, ਉਹ ਨਹੀਂ ਦੇਖਦੇ ਹੈਗੇ, ਉਹ ਨਹੀਂ ਰੋਕਦੇ ਇਹਨਾਂ ਨੂੰ। ਸ਼ਰੇਆਮ ਕੰਮ ਹੈ ਨਾ ਸੋਸ਼ਲ ਮੀਡੀਆ ਤਾਂ, ਐ ਹੋਵੇ ਕੁਛ ਲੁੱਕ ਕੇ ਹੋਵੇ, ਲੁੱਕ ਕੇ ਤਾਂ ਬੰਦਾ ਸਾਰੀ ਉਮਰ ਕਰੀ ਜਾਵੇ। ਜਦੋਂ ਸਾਹਮਣੇ ਪਹਿਲਾ ਕੰਮ ਹੀ ਸਾਹਮਣੇ ਆਉਣਾ ਸਾਰੀ ਦੁਨੀਆ ਤੇ, ਸਾਰੇ ਰਿਸ਼ਤੇਦਾਰਾਂ ਨੂੰ ਵੀ ਇਹ ਸਾਡਾ ਬੰਦਾ ਭਾਈ, ਅਗਲਾ ਕਹਿ ਤੇ ਸਕਦਾ ਵੀ ਇਹ ਸਾਡਾ ਰਿਸ਼ਤੇਦਾਰ ਹੈ। ਉਹ ਯਾਰ ਕਿਉਂ ਨਹੀਂ ਸਮਝਾਉਂਦੇ? ਆਪਦੇ ਬੱਚਿਆਂ ਨੂੰ ਆਪ ਸਮਝਾਓ। ਪਿੰਡ ਦੇ ਸਰਪੰਚਾਂ ਨੂੰ ਬੇਨਤੀ ਹੈ, ਇਹਨਾਂ ਨੂੰ ਰੋਕੋ। ਹਰੇਕ ਪਿੰਡ 'ਚ ਹੀ ਹੋ ਰੱਖੇ ਨੇ ਪੰਜ ਪੰਜ ਛੇ।
ਕਈਆਂ ਮਾਫੀਆਂ ਮੰਗਣ ਨਾਲ ਤਾਂ ਇਹ ਵੀ ਕਿਹਾ ਕਿ ਸਾਡੀ ਮੱਤ ਮਾਰੀ ਗਈ ਸੀ।
ਚਲੋ ਬਹੁਤ ਉਹਨਾਂ ਦਾ ਉਹਨਾਂ ਦਾ ਧੰਨਵਾਦ ਹੈ। ਚਲੋ ਉਹਨਾਂ ਨੇ ਜਿੰਨਾ ਕੁ ਪਾ ਲਿਆ, ਉਹਨਾਂ ਦਾ ਲਿਖਿਆ ਸੀ ਹਿੱਸੇ ਦਾ, ਗਲਤੀ ਨਾਲ ਪਾ ਗਿਆ, ਅੱਗੋਂ ਤਾਂ ਨਾ ਪਾਉਣ, ਉਹ ਵਧੀਆ ਰਹਿਣਗੇ, ਚੰਗੇ ਰਹਿਣਗੇ। ਨਹੀਂ ਹੁਣ ਇਹਨੂੰ ਜਿਵੇਂ ਆਪਾਂ ਨਸ਼ੇ ਪਿੱਛੇ ਲੜੇ ਸੀ, ਕਿੰਨੇ ਲੋਕ ਖੜੇ ਹੋਏ ਸੀ ਅਲੱਗ-ਅਲੱਗ ਏਰੀਆ 'ਚ ਨਾ, ਹੁਣ ਅੰਮ੍ਰਿਤਪਾਲ ਨੂੰ ਦੇਖ ਕੇ ਕਈ ਹਰੇਕ ਆਦੇ ਪਿੰਡ 'ਚ ਇੱਕ ਦੋ ਉੱਠ ਵੀ ਸਕਦੇ ਨੇ ਯੋਧੇ। ਇਹ ਇਕੱਲਾ ਅੰਮ੍ਰਿਤਪਾਲ ਮਹਿਰੋਂ ਥੋੜ੍ਹੀ ਆ, ਹੁਣ ਆਪਾਂ ਤਾਂ ਖੈਰ ਇਕੱਲੇ ਨਸ਼ੇ ਵਿਰੁੱਧ ਹੀ ਲੜਨ ਵਾਲੇ ਆ।
ਪਰ ਤੁਸੀਂ ਕਹਿੰਦੇ ਯੋਧੇ, ਤੁਹਾਨੂੰ ਲੱਗਦਾ ਕਿ ਜੇਕਰ ਇਹ ਚੀਜ਼ਾਂ ਪਿੰਡੋਂ ਪਿੰਡ ਉੱਠਣ ਲੱਗ ਗਏ, ਇਦਾਂ ਹੀ ਆਹ ਕਤਲੇਆਮ ਚੀਜ਼ ਪਿੰਡੋਂ ਪਿੰਡ ਚੱਲ ਪਈ, ਤੁਹਾਨੂੰ ਹੀ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਪੁਲਿਸ ਸਟੇਟ ਦੀ ਪਹਿਲਾਂ ਗੱਲ ਕੀਤੀ ਜਾਂਦੀ ਹੈ ਕਿ ਪੁਲਿਸ ਕਿਸੇ ਨੂੰ ਵੀ ਫੜ ਕੇ ਕੁਝ ਵੀ ਕਰ ਸਕਦੀ ਹੈ, ਤਾਂ ਫਿਰ ਸ਼ੱਕ ਦੇ ਆਧਾਰ ਤੇ ਤਾਂ ਬਹੁਤ ਹੋਰ ਪਾਸੇ ਵੱਲ ਇਹ ਦੌਰ ਹੋਰ ਪਾਸੇ ਵੱਲ ਨਾ ਤੁਰ ਜਾਵੇ, ਇਹ ਨਹੀਂ ਲੱਗਦਾ?
ਨਹੀਂ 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 ਮੈਂ ਕਤਲੇਆਮ ਨੂੰ ਜਸਟੀਫਾਈ ਨਹੀਂ ਕਰਦਾ। ਮੇਰਾ ਕਹਿਣ ਦਾ ਮਤਲਬ ਹੈ ਬੋਲਣ ਲੱਗ ਜਾਣ। ਅੱਜ ਕੱਲ੍ਹ ਜ਼ਮਾਨਾ ਹਥਿਆਰਾਂ ਦਾ ਨਹੀਂ ਹੈਗਾ ਵੀਰ ਜੀ, ਵੀ ਆਪਾਂ ਹਥਿਆਰਾਂ ਨਾਲ ਜੰਗ ਜਿੱਤ ਜਾਂਗੇ। ਹਥਿਆਰਾਂ ਨਾਲ ਕੋਈ ਵੀ ਘੋਲ ਸ਼ੁਰੂ ਕਰ ਲੈ, ਲੜਾਈ ਸ਼ੁਰੂ ਕਰ ਲੈ, ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਕੁਚਲਣੀ ਬਹੁਤ ਸੌਖੀ ਹੈ। ਵਿਚਾਰਾਂ ਦੀ ਜੰਗ ਨਹੀਂ ਇਹ ਕੁਚਲ ਸਕਦੇ। ਵਿਚਾਰਾਂ ਦੀ ਜੰਗ ਨਾਲ ਤੁਸੀਂ ਸਾਥੀ ਸਾਥ ਬਣਾਉਂਦਾ ਚੱਲ, ਇੱਕ ਨਾਲ ਦੋ ਦੋਸਤ, ਦੋ ਨਾਲ ਤਿੰਨ ਭਾਈ, ਤਿੰਨ ਨਾਲ ਚਾਰ, ਅੱਗੇ ਵੱਧਦੇ ਜਾਣਗੇ। ਹਰੇਕ ਪਿੰਡ 'ਚ ਚਾਰ ਬੰਦੇ ਖੜੇ ਹੋਣਗੇ ਵੀ ਸਾਡੇ ਪਿੰਡ 'ਚ ਗੰਦ ਨਹੀਂ ਪਾਉਣਾ ਬਈ, ਹਟ ਜੋ। ਤਾਏ ਚਾਚੇ ਰੋਕਣ, ਪਿੰਡ ਦੇ ਸਰਪੰਚ ਸਿਆਣੇ ਬੰਦੇ ਰੋਕਣਗੇ ਤਾਂ ਰੋਕਣ ਲੱਗ ਜਾਣਗੇ। ਜਦੋਂ ਹੁਣ ਪਿੰਡ ਹੀ ਵਿਰੋਧ 'ਚ ਹੋ ਕੇ ਖੜ ਗਏ, ਫਿਰ ਅਗਲਾ ਕਿਵੇਂ ਕਰੂਗਾ ਹਨਾ ਅਗਲਾ ਭਾਈ? ਹੁਣ ਇਹ ਕਿੰਨੇ ਹੈਗੇ ਤਾਂ ਗਿਣਤੀ ਦੇ ਨੇ, ਤੀਹ ਚਾਲੀ ਹੋਣਗੇ ਤਾਂ ਪੰਜਾਹ ਹੋਣਗੇ, ਸੌ ਹੋਣਗੇ ਪੰਜਾਬ 'ਚ ਤਾਂ। ਸੌ ਨੂੰ ਰੋਕ ਦਿੱਤਾ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਕਤਲੇਆਮ ਨੂੰ ਜਸਟੀਫਾਈ ਨਹੀਂ ਕਰਦਾ। ਕਤਲੇਆਮ ਤਾਂ ਫਿਰ ਇਹਨਾਂ ਨੂੰ ਸੌਖਾ ਹੋ ਜਾਊਗਾ, ਲੱਖਾਂ ਨਿਰਦੋਸ਼ ਮਾਰੇ ਜਾਣਗੇ, ਕਈ ਬੰਦੇ ਉਹੀ ਕਿਹੜਾ ਕੱਢ ਜਾਣਗੇ ਵਿੱਚ ਆਪਦੀਆਂ।
ਪਰ ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਸੋਸ਼ਲ ਮੀਡੀਆ ਸਾਈਟਸ ਦੇ ਉੱਪਰ ਹੀ ਕਿਸੇ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਜਿਹੜੀ ਹੈਗੀ ਆ ਉਹੀ ਕਿਉਂ ਨਾ ਲੱਗ ਜਾਵੇ, ਉਹੀ ਲੱਗਣੀ ਚਾਹੀਦੀ ਹੈ?
ਬੈਸਟ ਓਪਰਚੁਨਿਟੀ ਆ, ਸਭ ਤੋਂ ਬੈਸਟ ਓਪਰਚੁਨਿਟੀ ਆ social media cyber crime India ਦਾ, ਇੰਡੀਆ ਦੇ ਹੱਥ 'ਚ ਆ, ਪੰਜਾਬ ਦਾ, ਉਹ ਲਾ ਦੇ ਇਹਨਾਂ ਲੋਕਾਂ ਦੇ ਪੇਜ ਬੈਨ। ਆਪਣੇ ਵੀ ਕਰਦੇ ਨੇ, ਮੇਰੇ ਚਾਰ ਕਰਤੇ ਹਨਾ। ਜਦੋਂ ਆਪਾਂ ਬੋਲਦੇ ਹਾਂ, ਆਪਣੀਆਂ ਰੀਚਾਂ ਮਾਰ ਦਿੱਤੀਆਂ ਜਾਂਦੀਆਂ ਨੇ। ਸਭ ਤੋਂ ਬੈਸਟ ਕੰਮ ਹੈ ਸਾਈਬਰ ਕ੍ਰਾਈਮ ਨੂੰ ਲੋੜ ਹੀ ਨਹੀਂ ਕੋਈ ਲੜੇ, ਇਹਨਾਂ ਦੀ ਬਸ ਰੀਚ ਦਾ ਗਲਾ ਘੁੱਟਦੇ ਨੇ, ਆਪਣਾ ਘੁੱਟਦੇ ਨੇ ਹਨਾ। ਉਹਨਾਂ ਦੇ ਘਰੇ ਵੀ ਬੱਚੇ ਨੇ ਅਫਸਰਾਂ ਦੇ, ਉਹ ਵੀ ਚੰਗੇ, ਮੈਂ ਇਹ ਨਹੀਂ ਗੱਲ ਕਰਦਾ, ਉਹ ਗੱਲ 'ਚ ਉਹ ਇਹ ਵੀ ਸਹਿਮਤ ਨੇ ਵੀ ਤੇਰਾ ਗੰਦ ਪਾਉਂਦੇ ਨੇ ਯਾਰ, ਕੀ ਕਰੀਏ ਅਸੀਂ।
ਬਈ ਲੋਕਾਂ ਤੱਕ ਨਾ ਪਹੁੰਚੇ।
ਉਹਨਾਂ ਦੇ ਘਰੇ ਵੀ ਧੀਆਂ ਭੈਣਾਂ ਨੇ, ਉਹ ਹੁਣ ਧੀਆਂ ਭੈਣਾਂ ਤੋਂ ਇਹਦਾ ਹਰੇਕ ਬੰਦੀ ਕੋਈ ਲੀਡਰ ਹੈ, ਹਰੇਕ ਦੇ ਘਰੇ ਧੀ ਭੈਣ, ਆਪਣੇ ਮੁੱਖ ਮੰਤਰੀ ਦੇ ਆਪ ਦੇ ਘਰੇ ਦੋ ਕੁੜੀਆਂ ਨੇ ਵਿਚਾਰੇ ਦੇ, ਉਹ ਵੀ ਨਹੀਂ ਚਾਹੂਗਾ ਵੀ ਇਹੋ ਜਿਹਾ ਗੰਦ ਪਵੇ।
ਮੰਨਦੇ ਹੋ ਜੇ ਜੇ ਇਹ ਚੀਜ਼ ਨੂੰ ਚਲੋ ਠੀਕ ਹੈ, ਜਿਹੜੇ ਤਰੀਕੇ ਨਾਲ ਰੋਕਿਆ ਉਹ ਉਹ ਅੰਮ੍ਰਿਤਪਾਲ ਮਹਿਰੋਂ ਹੋਰਾਂ ਦਾ ਉਹ ਖੁਦ ਦਾ ਤਰੀਕਾ ਸੀ, ਜਾਂ ਉਹ ਉਹ ਕਹਿ ਰਹੇ ਨੇ ਕਿ ਇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਕਿਹਾ ਸੀ, ਲੱਗਦਾ ਕਿ ਜੇਕਰ ਇਹ ਤਰੀਕ ਇਹ ਨਾ ਰੁਕੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੇ ਵੱਧਦਾ ਹੀ ਜਾਣਾ, ਪਤਾ ਨਹੀਂ ਕਿੱਥੋਂ ਤੱਕ ਪਹੁੰਚ ਜਾਏਗਾ, ਕਿਉਂਕਿ ਹਾਲਾਂਕਿ ਨਗੇਜ ਤਾਂ ਹੁਣ ਵੀ ਬਹੁਤ ਹੱਦ ਤੱਕ ਵੱਧ ਗਿਆ, ਮੈਨੂੰ ਲੱਗਦਾ ਕੁਝ ਪਰਦਾ ਰਿਹਾ ਹੀ ਨਹੀਂ।
ਨਗੇਜ ਇੱਕ ਅਲੱਗ ਚੀਜ਼ ਆ, ਨਗੇਜ ਬਾਅਦ ਇਹ ਲੱਚਰਤਾ, ਜ਼ਬਾਨ ਦੀ ਲੱਚਰਤਾ ਹੋਈ, ਜ਼ਬਾਨ ਦਾ ਨੰਗੇਜ ਹੋ ਗਿਆ। ਨਗੇ ਨਗੇਜ ਬੰਦਾ ਕਿਸੇ ਹੱਦ ਤੱਕ ਸਹਿਣ ਵੀ ਹੋ ਜਾਂਦਾ। ਜਦੋਂ ਜ਼ਬਾਨ ਦੀ ਲੱਚਰਤਾ ਕੰਨਾਂ ਰਾਹੀਂ ਸੁਣਨੀ ਪੈਂਦੀ, ਅੱਖਾਂ ਰਾਹੀਂ, ਤਾਂ ਇੰਨਾ ਗੰਦ ਬੋਲਦੇ ਨੇ ਯਾਰ ਬੰਦਾ ਚਾਰ ਬੰਦਿਆਂ 'ਚ, ਇਹ ਤੇ ਕੰਟਰੋਲ ਹੋਣਾ ਚਾਹੀਦਾ। ਇਹ ਅੱਛਾ, ਇਹ ਤੋਂ ਇੱਕ ਤੋਂ ਲਾਗ ਬਹੁਤ ਲੱਗਦੀ ਹੈ, ਵਾਧਾ ਜਾਣਾ ਨੇ ਨਸ਼ੇ ਦੇ ਦਰਿਆ ਵਾਂਗੂ। ਇਹ ਰੋਕਣ ਵਾਲੀ ਚੀਜ਼ ਨਹੀਂ ਹੈ, ਫੈਲਰ ਨਹੀਂ ਹੈ। ਇਹ ਕਿੰਨੇ ਫੈਲਰ ਕੇ ਦਿਨਾਂ 'ਚ ਹੀ ਆ ਗਏ, ਪਹਿਲਾਂ ਤਾਂ ਨਹੀਂ ਹੁੰਦੇ ਸੀ। ਕੁਛ ਕੁ ਬੰਦਿਆਂ ਨੇ ਸ਼ੁਰੂਆਤ ਕਰੀ ਸੀ ਗਾਲਾਂ ਕੱਢਣ ਤੋਂ ਲਾਲਾ, ਬਾਅਦ ਚ ਕੁੜੀਆਂ ਵੀ ਅੱਗੇ ਆਉਣ ਲੱਗੀਆਂ, ਕੁੜੀਆਂ ਅੰਗਾਂ ਦੇ ਨਾਂ ਲੈਣ ਲੱਗੀਆਂ। ਉਹ ਸ਼ਰਮ ਆਉਂਦੀ ਹੈ ਦੇਖ ਕੇ ਯਾਰ, ਇਹਨਾਂ ਨੂੰ ਰੋਕਣਾ ਚਾਹੀਦਾ। ਨਹੀਂ ਫਿਰ
ਮੈਂ ਗੱਲ ਕਰਦਾ ਵੀ ਜੇ ਨਾ ਰੋਕਿਆ ਗਿਆ, ਤੁਹਾਨੂੰ ਕੀ ਲੱਗਦਾ ਕਿੱਥੋਂ ਕਿੱਥੋਂ ਤੱਕ ਵੱਧ ਜਾਣਾ ਇਹਨੇ?
ਫਿਰ ਇਹ ਘਰ ਘਰ ਹੀ ਹੋ ਜਾਣਗੇ। ਜਦੋਂ ਪੈਸੇ ਇੰਨਾ ਆ ਗਿਆ ਅਗਲਾ ਐਸ਼ੋ ਆਰਾਮ ਦੀ, ਫਿਰ ਅਣਖ ਗੈਰਤ ਜਾਂਦੀ ਲੱਗਣੀ ਹੈ ਵੀਰੇ। ਫਿਰ ਘਰ ਘਰ ਇਹੀ ਕਹਾਣੀ ਹੋਣੀ ਹੈ, ਹਰੇਕ ਹਰੇਕ ਘਰੇ ਅਗਲਾ ਕਹੂਗਾ ਚਲੋ ਚੱਕੋ ਫੋਨ ਤੇ ਬਣਾਓ ਵੀਡੀਓ, ਕਮਾਓ ਪੈਸੇ, ਲੋੜ ਨਹੀਂ ਕੰਮਾਂ ਤੇ ਜਾਣ ਦੀ। ਇੱਕ ਨਾਲ ਪੈਸਾ ਵੀ ਮਿਲ ਰਿਹਾ ਨਾ, ਕੱਲੀ ਮਸ਼ਹੂਰੀ ਨਹੀਂ, ਕੱਲੀਆਂ ਐਡਾਂ ਨਹੀਂ, ਕੱਲੀਆਂ ਪ੍ਰਮੋਸ਼ਨਾਂ ਨਹੀਂ, ਪੈਸਾ ਹੀ ਮਿਲ ਰਿਹਾ। ਇੱਕ ਤਾਂ ਬੰਦਾ ਮਿਹਨਤ ਕਰਕੇ ਦਸ ਸਾਲ ਖੇਤੀਬਾੜੀ ਕਰਕੇ ਜਾਂ ਕੋਈ ਕਿਸੇ, ਤੁਸੀਂ ਲਾ ਲਓ ਆਪ ਜਰਨਲ ਜਾਂ ਧੁੱਪੇ ਆਉਣੇ, ਪੱਤਰਕਾਰਤਾ ਕਰਕੇ ਆਉਣੇ, ਤੁਸੀਂ ਇਹੀ ਥਾਂ ਤੇ ਗੰਦ ਬਕਣ ਲੱਗ ਜਾਓ, ਤੁਹਾਨੂੰ ਦੁੱਗਣਾ ਇਹੋ ਜਿਹਾ ਘੱਟ ਮਿਲਣਾ। ਕੋਈ ਤੁਹਾਨੂੰ ਪਰਚਿਆਂ ਦਾ ਖਤਰਾ, ਸਰਕਾਰ ਪਰਚੇ ਪਾਉਂਦੀ ਹੈ, ਏਜੰਸੀਆਂ ਪੁੱਛਗਿੱਛ ਕਰਦੀਆਂ, ਸਭ ਦੀਆਂ ਕਰਦੀਆਂ ਨੇ। ਆ ਮੇਰਾ ਮਹੀਨਾ ਤੰਗ ਕਰੀ ਗਏ, ਇਹ ਤੇ ਕੋਈ ਲੋ ਰੋਕ ਕੋਈ ਨਹੀਂ ਰੋਕਦਾ। ਬਸ ਆ ਡਰ ਆ ਤਾਂ ਆ ਜਿਹੜੇ ਸਿੰਘਾਂ ਨੇ ਕੁਛ ਕਰਿਆ ਇਹਨਾਂ ਦਾ, ਊਂ ਨਹੀਂ ਡਰ ਹੈਗਾ ਕੋਈ।
ਅੱਛਾ, ਜੇ ਲੱਗਦਾ ਇਸ ਡਰ ਦੇ ਨਾਲ ਹੁਣ ਰੁਕ ਜਾਊਗਾ?
ਕੇਰਾਂ ਤਾਂ ਦੇਖੋ ਰੁਝਾਨ ਤਾਂ ਆ ਹੀ ਰਿਹਾ, ਰਿਜ਼ਲਟ ਤਾਂ ਆ ਗਿਆ ਨਾ। ਜਦ ਤਾਂ ਇਹੋ ਰਿਜ਼ਲਟ ਨਾ ਆਇਆ, ਨਾਲ ਦੀ ਨਾਲ ਪੈਣ ਸਰ ਕੱਲ ਵੀਡੀਓ ਪੰਜਾਹ ਬੰਦੇ ਸਾਹਮਣੇ ਆ ਗਏ ਮਾਫੀਆਂ ਵਾਲੇ। ਫਿਰ ਇਹ ਤਾਂ ਚੀਜ਼ ਦੇਖੇ ਜਾ ਵੀ ਹਜੇ ਕੱਪੜਾ ਬਾਅਦ ਚ ਲਾਇਆ, ਮੈਲ ਪਹਿਲਾਂ ਨਿਕਲ ਗਈ ਹਨਾ। ਇੱਕ ਆਪਾਂ ਗੱਲ ਕਰਦੇ ਨਾ ਜ਼ੁਲਮਾਂ ਦੀ, ਜਾਬਰਾਂ ਦੀ, ਆਪਾਂ ਤੇਰੇ ਚੈਨਲ ਤੇ ਪਹਿਲਾਂ ਬੋਲੇ ਸੀ, ਕਈ ਵੀਰ ਕਹਿ ਰਹੇ ਸੀ ਵੀ ਐ ਨਹੀਂ ਹੁੰਦਾ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ, ਆਹ ਕਿਤਾਬ ਅਗਦ ਪੜੇ ਸ਼ੈਤਾਨ ਹੈ, ਅਮਰੀਕ ਸਿੰਘ ਮੁਕਤਸਰ ਦੀ ਇਹ ਲਿਖੀ ਹੋਈ ਹੈ, ਪੰਜਾਬੀ ਮਨੁੱਖੀ ਅਧਿਕਾਰ ਸੰਗਠਨ ਦੁਆਰਾ। ਇਹਦੇ 'ਚ ਪੈਂਤੀ ਹਲਫਨਾਮੇ ਨੇ, ਪੈਂਤੀ ਇਹ ਬੁੱਕ 'ਚ ਕੇ ਪੀ ਐਸ ਗਿੱਲ ਦੇ ਜ਼ੁਲਮਾਂ ਖਿਲਾਫ ਪੈਂਤੀ ਹਲਫਨਾਮੇ ਉਹ ਬੰਦਿਆਂ ਦੇ ਬਾਏ ਨੇਮ, ਬਾਏ ਪਿੰਡ ਦਾ ਐਡਰੈਸ, ਪੈਂਤੀ ਹਲਫਨਾਮੇ, ਉਹਨਾਂ ਨੂੰ ਆਪਾਂ ਐਫੀਡੇਵਿਟ ਕਹਿ ਦਿੰਦੇ ਆ, ਜਿਨ੍ਹਾਂ ਤੇ ਜ਼ੁਲਮ ਹੋਏ ਨੇ। ਪੈਂਤੀ ਤਾਂ ਇਹ ਨੇ, ਸੌ ਇਸ ਤੋਂ ਅੱਗੇ ਜਿਹੜੇ ਜਿਹੜੇ ਸਬੂਤ ਅੱਗੇ ਨੇ, ਸੌ ਜਿਹੜੇ ਜ਼ੁਲਮ ਕਰੇ ਨੇ ਉਹਨਾਂ ਦੀ। ਇਹ ਕਿਤਾਬ ਪੜ੍ਹ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿਸ ਹੱਦ ਤੱਕ ਜ਼ੁਲਮ ਕਰਦੇ ਨੇ ਇਹ। ਸੰਧੂ ਦੀ ਵੀ ਜ਼ੁਲਮਾਂ ਦੀ ਦਾਸਤਾਨ ਹੈ ਤੇ ਇੱਕ ਏ ਆਰ ਦਰਸ਼ੀ ਜੱਜ ਸੀ ਉਸ ਟਾਈਮ, ਇਹ ਬੁੱਕ ਪੜ੍ਹ ਕੇ ਦੇਖਿਓ। ਸਮਕਾਲੀ ਲੀਡਰਾਂ ਬਾਰੇ ਵੀ ਇਹਦੇ 'ਚ ਬਹੁਤ ਕੁਝ ਲਿਖਿਆ ਜੱਜ ਨੇ ਲਿਖਿਆ, ਇੱਕ ਜੱਜ ਸਰਕਾਰੀ ਅਫਸਰ ਸੀ, ਰਿਟਾਇਰ ਟਾਇ ਬਾਅਦ 'ਚ ਹੋਏ ਨੇ। ਇਹ ਦੋ ਬੁੱਕਾਂ ਫੜ ਲਿਓ, ਤੁਹਾਡੇ ਗਿਆਨ ਦੇ ਚਕਸ਼ੂ ਖੁੱਲ੍ਹ ਜਾਣਗੇ। ਦੋਨੇ ਬੁੱਕਾਂ ਨੇ ਇਹ, ਇਹਦਾ ਅਨੁਵਾਦ ਕਰਿਆ ਕੁਲਵੀਰ ਸਿੰਘ ਨੇ ਪੰਜਾਬੀ 'ਚ, ਇਹ ਪੜ੍ਹਿਓ। ਨਹੀਂ ਫਿਰ ਬਾਅਦ 'ਚ ਭਾਈ ਐਂ ਬੁੱਕਾਂ ਲਿਖਣੀਆਂ ਪੈਂਦੀਆਂ ਨੇ। ਉਸ ਤੋਂ ਪਹਿਲੀ ਰੋਕ ਲਿਆ ਜਾਵੇ ਕੋਈ ਚੀਜ਼ ਫੈਲਣ ਤੋਂ, ਗੰਦ ਫੈਲਣ ਤੋਂ ਪਹਿਲੀ ਚੱਕ ਦਿੱਤਾ ਜਾਵੇ। ਮੰਨ ਲਾ ਤੁਹਾਡੇ ਬਾਹਰ 'ਚ ਗੰਦ ਸਿੱਟਣ ਲੱਗ ਗਿਆ, ਇੱਕ ਦਿਨ ਸਿੱਟ ਗਿਆ, ਤੁਸੀਂ ਨਾ ਰੋਕਿਆ, ਦੋ ਦਿਨ ਸਿੱਟ ਗਿਆ, ਤੁਹਾਡੇ ਆ ਦਸ ਦਿਨਾਂ ਬਾਅਦ ਕੂੜੇ ਦਾ ਢੇਰ ਬਣ ਜਾਊਗਾ। ਉਹ ਤੁਸੀਂ ਪਹਿਲੀ ਰੋਕ ਦੋ, ਭਾਈ ਸਿੱਟ ਕੇ ਨਾ ਜਾਈਂ, ਡਾਂਗ ਮਾਰਾਂਗੇ।
ਠੀਕ ਹੈ, ਰੋਕਣ ਦਾ ਫਰਜ਼ ਹੈ, ਬੋਲਣ ਦਾ ਫਰਜ਼ ਹੈ। ਕੋਈ ਤਾਂ ਵਿਸਲ ਬਲੋਅਰ ਬਣਨੀ ਪਊ ਨਾ ਕਿਸੇ ਨੂੰ, ਤਾਂ ਆਪਣਾ ਆਪ ਜਾਲਣਾ ਹੀ ਪਊਗਾ ਕਿਸੇ ਨੂੰ ਤਾਂ ਨਾ। ਬੜੇ ਬੜੇ ਸਾਡੇ
ਤਾਂ ਫਿਰ ਉਹ ਗੱਲ ਮੰਨੀਏ ਵੀ ਡੰਡਾ ਵੱਡਿਆਂ ਵੱਡਿਆਂ ਦਾ ਪੀਰ ਆ।
ਹਾਂ, ਡੰਡਾ ਵਿਗੜਿਆ ਤਿਗੜਾ ਦਾ ਪੀਰ, ਨੋ ਡਾਊਟ। ਡੰਡਾ ਹੀ ਸੁਧਾਰਦਾ, ਊਂ ਨਹੀਂ ਸੁਧਰਦੇ। ਊਂ ਤਾਂ ਇੱਕ ਬੋਲੇ ਨਾਲ ਯਾਰ ਨਾ ਤਾਂ ਆਪਾਂ ਨੂੰ ਇਨਸਾਫ ਮਿਲਦਾ।
ਹੂੰ
ਕਿੰਨਿਆਂ ਨੂੰ ਇਨਸਾਫ, ਕਿਹਨੂੰ ਇਨਸਾਫ ਮਿਲਿਆ ਅਜੇ ਤੱਕ ਦੱਸਾਂ? ਚੁਰਾਸੀ ਤੋਂ ਆਹ ਲਿਖਿਆ ਪਿਆ, ਛਿਆਹਠ ਤੋਂ ਸ਼ੁਰੂ ਹੋਏ ਆ ਆਪਾਂ ਪੰਜਾਬ ਦੀ ਲਾ, ਬਾਹਰਲੀ ਸਾਊਥ ਦੇ ਛੱਡਦੇ, ਸਾਊਥ ਤਾਂ ਵਾਲੇ ਜ਼ੁਲਮ ਹੁੰਦੇ ਨੇ। ਤਾਮਿਲ 'ਚ ਕੀ ਕੁਛ ਚੱਲੀ ਜਾਂਦਾ, ਮਣੀਪੁਰ 'ਚ ਹੁਣ ਕੀ ਕੁਛ ਚੱਲੀ ਜਾਂਦਾ, ਉਹਨਾਂ ਦੇ ਜ਼ੁਲਮਾਂ ਦੀ ਦਾਸਤਾਨ ਆਪਣੇ ਲੋਕ ਤਾਂ ਫਿਰ ਵੀ ਬੋਲ ਪੈਂਦੇ ਨੇ, ਉਹਨਾਂ ਤੇ ਕੀ ਜ਼ੁਲਮ ਅੱਜ ਹੋ ਰਹੇ ਨੇ, ਅੱਜ ਦੀ ਘੜੀ ਆਹੀ ਜ਼ੁਲਮ।
ਬਿਲਕੁਲ।
ਠੀਕ ਹੈ, ਬੋਲਣ ਦਾ ਪੈਣਾ, ਵਿਸਲ ਬਲੋਅਰ ਨੂੰ ਤਾਂ ਕਿਸੇ ਨੂੰ ਬਣਨਾ ਪੈਣਾ, ਖੁਦ ਮੱਚਣਾ ਪੈਣਾ ਭਮੱਕੜ ਬਣ ਕੇ ਲੋਕਾਂ ਨੂੰ ਜਗਾਉਣ ਲਈ ਯਾਰ ਕੁਛ ਤਾਂ ਕਰਨਾ ਹੀ ਪੈਣਾ। ਬਟ ਜੇ ਇਹੀ ਕੰਮ, ਇਹੀ ਇਹਦਾ ਨਾਰਮਲ ਕੰਮ ਹੈ ਯਾਰ, ਰੋਕ ਦੇ ਸਰਕਾਰ ਰੋਕ ਲਾ ਦੇ ਵੀ ਭਾਈ ਇਹ ਕੰਮ ਨਹੀਂ ਹੋਣਾ, ਇਹਦੀ ਵੀ ਡਿਊਟੀ ਲੱਗਣੀ ਚਾਹੀਦੀ ਹੈ। ਇਹ ਤਾਂ ਸੌਖਾ ਹੀ ਕੰਮ ਹੈ ਯਾਰ, ਪੇਜ ਖਤਮ ਕਰ ਦੇਣਾ, ਇਹਨਾਂ ਦੇ ਫੋਨ ਹੀ ਖੋਹ ਲੈਣ ਯਾਰ ਕਿਸੇ ਤਲੋਟ ਯਾਰ ਕੰਜਰਾਂ ਦਾ ਗੰਦਿਆਂ। ਉਹ ਬਾਈ ਯਾਰ ਨਸ਼ੇ ਖਿਲਾਫ ਲੜ ਕੇ ਹਰੇਕ ਪਿੰਡ 'ਚ ਯਾਰ ਕਿੰਨੇ ਰੌਲੇ ਨੇ।
ਹੂੰ
ਤੁਸੀਂ ਆਪਦੇ ਜੇ ਤੁਸੀਂ ਇੰਨਾ ਇੰਨਾ ਕੁਛ ਇੰਨਾ ਟਾਈਮ ਲਾਉਣੇ ਹੋ ਵੀਡੀਓ ਬਣਾਉਣ ਤੇ, ਇਹੋ ਜਿਹਾ ਕੁਛ ਭਾਲਦੇ ਹੋ, ਇੰਨਾ ਗੰਦ ਦਿਮਾਗ ਲਾਉਣੇ ਹੋ, ਉਹ ਚੰਗੇ ਪਾਸੇ ਲਾ ਲਓ, ਪਿੰਡ ਦੀ ਸੇਵਾ ਚ ਲਾ ਲਓ, ਸਮਾਜ ਸੇਵਾ ਚ ਲਾ ਲਓ, ਕਿਸੇ ਚੀਜ਼ ਕਿਸੇ ਕੁਰਹਿਤ ਵਿਰੁੱਧ ਲੜਨ, ਕਿਸੇ ਵੀ ਵਿਰੁੱਧ ਲੜਨ ਲੱਗ ਜਾਓ। ਜੇ ਕੁਛ ਵੀ ਨਹੀਂ ਕਰ ਸਕਦੇ ਪਿੰਡ 'ਚ ਗਰਾਊਂਡ ਖੋਲ੍ਹ ਲਓ, ਉੱਥੇ ਚਾਰ ਬੱਚੇ ਖੜਾਉਣ ਲੱਗ ਜਾਓ। ਜੇ ਉਹ ਵੀ ਨਹੀਂ ਕਰ ਸਕਦੇ ਤਾਂ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਓ, ਛੋਟੇ ਬੱਚਿਆਂ ਨੂੰ। ਜੇ ਉਹ ਵੀ ਨਹੀਂ ਕਰ ਸਕਦੇ ਸਿੱਖੀ ਨਾਲ ਜੋੜਨ ਲੱਗ ਜਾਓ। ਬਟ ਉੱਥੋਂ ਪਤ ਕੀ ਹੈ, ਪੈਸਾ ਨਹੀਂ ਹੈ। ਚੌਥੇ ਪੰਜ ਕਹਾਣੀ ਸਾਰੀ ਮਾਇਆ ਤੇ, ਹਰੇਕ ਬੰਦੇ ਨੂੰ ਮਾਇਆ ਚਾਹੀਦੀ ਹੈ, ਮਾਇਆ ਦੇ ਗੱਫੇ ਕਿਤੋਂ ਮਰਜ਼ੀ ਆਉਣ, ਸੋਸ਼ਲ ਮੀਡੀਆ ਰਾਹੀਂ ਆਉਣ ਚਾਹੇ ਊਂ ਆਉਣ, ਮਾਇਆ ਚਾਹੀਦੀ ਹੈ।
ਮਤਲਬ ਕਹਾ ਮਤਲਬ ਕਹਾਣੀ ਸਾਰੀ ਪੈਸੇ ਤੇ ਆ ਕੇ ਨਿਬੜਦੀ ਹੈ।
ਜਿੰਨਾ ਚਿਰ ਮਾਇਆ ਆਏਗੀ ਓਨਾ ਚਿਰ ਨੱਚੀ ਜਾਊ। ਮਾਇਆ ਨਚਾਉਂਦੀ ਆ ਬੰਦਿਆਂ ਨੂੰ ਯਾਰ ਐਂ।
ਹੂੰ
ਜੇ ਮਾਇਆ ਨਾ ਹੋਵੇ ਤਾਂ ਕੋਈ ਨਾ ਨੱਚੇ, ਮਾਇਆ ਨਚਾਉਂਦੀ ਹੈ ਇਹਨਾਂ ਨੂੰ।
ਜਿਵੇਂ ਉਹ ਗੀਤ ਸੀ ਨਾ ਇੱਕ ਵੀ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ।
ਹਾਂ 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 ਗੀਤ ਲਾਲਾ ਜਿਵੇਂ ਪੈਸਾ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ। ਇਹ ਸੋਸ਼ਲ ਮੀਡੀਆ ਤੋਂ ਪੈਸਾ ਆਉਂਦਾ ਰੁੱਗ ਭਰ ਭਰ, ਨਾਲੇ ਵਲਗੈਰਿਟੀ ਫੈਲਦੀ ਹੈ, ਨਾਲੇ ਯਾਰ ਪਤੰਦਰ ਦੇਖਣ ਵਾਲੇ ਐਂ ਬੈਠੇ ਹੁੰਦੇ ਨੇ, ਉਹ ਲਿਖ ਕੇ ਪਾ ਦੇ ਤੂੰ ਮਾੜਾ ਜਿਹਾ ਮੇਰੇ ਕੋਲੇ ਫਲਾਨਾ ਵੀਡੀਓ ਹੈ, ਉਹੀ ਪਾ ਦੇ ਤੈਨੂੰ ਮੈਂ ਵੱਡੇ ਵੱਡੇ ਲੋਕਾਂ ਦੇ ਮੈਸੇਜ ਮੈਨੂੰ ਭੇਜ ਦੇਣ ਬਾਕਸ 'ਚ, ਮੈਨੂੰ ਭੇਜ ਦੇ, ਮੈਨੂੰ ਭੇਜ ਦੇ। ਹੁਣ ਤੂੰ ਇਹ ਗੱਲ ਨਾ ਝਿਜਕਣਾ, ਤੂੰ ਮੈਥੋਂ ਵੀ ਪੁੱਛ ਸਕਦਾ ਵੀ ਝੋਟੇ ਤੂੰ ਵੀ ਦੇਖਦਾ ਹੋਵੇਂਗਾ ਇਹੋ ਜਿਹਾ ਗੰਦ ਬੰਦ ਹਨਾ, ਇਹ ਤਾਂ ਜੈਨੂਨ ਹੈ ਬਾਈ। ਹੁਣ ਦੇਖ ਹੁਣ ਸਾਰੀ ਦੁਨੀਆ ਦੇਖਦੀ ਆ ਯਾਰ, ਜਦੋਂ ਮੂਹਰੇ ਆ ਜੇ ਕੌਣ ਨਹੀਂ ਦੇਖਦਾ ਆ। ਮੈਂ ਹੁਣ ਤੈਨੂੰ ਐਵੇਂ ਸੱਚਾ ਹੈ, ਮੈਂ ਤਾਂ ਕਦੇ ਦੇਖਿਆ ਨਹੀਂ ਬਾਈ, ਜਦੋਂ ਮੂਹਰੇ ਦੇਖਦੇ ਆ ਇਹ ਗੱਲਾਂ ਹੀ ਇਹੀ ਕਰਦੇ ਨੇ ਐਵੇਂ ਸਤੀ ਸਵਿੱਤਰ ਐਵੇਂ। ਮੈਂ ਮੋਸਟਲੀ ਪਹਿਲਾਂ ਹਮ ਆਪਾਂ ਖੁਦ ਦੋਸ਼ੀ ਹਾਂ,
ਹਾਂ ਬਿਲਕੁਲ ਬਿਲਕੁਲ।
ਫਿਰ ਦੂਜੇ ਨੂੰ ਕਹੀਏ। ਆਪਣੇ ਗਿਰਬਾਨ ਮੇ ਪਹਿਲਾਂ ਆਪ ਦੇ ਅੰਦਰ ਆਪ ਝਾਤੀ ਮਾਰੋ।
ਹੂੰ
ਜਦੋਂ ਮੈਂ ਵੀ ਤਾਂ ਇਹਨਾਂ ਨੂੰ ਪੈਸਾ ਦਿੰਦਾ, ਡਾਟਾ ਖਰਚ ਕਰਦਾ ਇਹਨਾਂ ਤੇ, ਆਪਾਂ ਨੂੰ ਪੈਸਾ ਉਹਨੂੰ ਜਾਂਦਾ ਪੈਸਾ ਉਹਦਾ ਹੋਰ ਹੌਸਲਾ ਵੱਧਦਾ।
ਹੂੰ ਹੂੰ
ਹੋਰ ਇਹਨਾਂ ਨੂੰ ਕੋਈ ਮਾਨ ਸਨਮਾਨ ਤਾਂ ਕਰਦਾ ਨਹੀਂ, ਸਰੋਪੇ ਤਾਂ ਮੈਨੂੰ ਲੱਗਦਾ ਨਾ ਕੋਈ ਪਾਉਂਦਾ ਨਹੀਂ ਹੈਗਾ।
ਹਾਂ
ਜਿਵੇਂ ਮਾਤੜ ਤੇ ਮਾਤੜ ਦਾ ਚੱਲ ਭਾਈ ਤੂੰ ਲੜ ਪਿਆ, ਸਰੋਪਾ ਪਾ ਦੇਣੇ, ਫਤਿਹ ਬੁਲਾ ਦੇਣੇ, ਆਪਾਂ ਨੂੰ ਮਾੜਾ ਮਹਿਸੂਸ ਹੁੰਦਾ। ਇਹਨਾਂ ਦਾ ਗਾਲਾਂ ਹੀ ਦਿੰਦੇ ਨੇ ਲੋਕ, ਇਹ ਤਾਂ ਇੱਕ ਪੈਸੇ ਦੇ ਮਾਰੇ ਤੁਰੇ ਫਿਰਦੇ ਨੇ।
ਹੂੰ
ਹੁਣ ਇਹ ਬੀਬੀ ਦਾ ਸੁਣਨ ਚ ਆ ਰਿਹਾ ਹੈਗਾ, ਬੀਬੀ ਚੱਲ ਬੀਬੀ ਆ, ਕਹੀ ਤਾਂ ਭੈਣੀ ਆ ਕਹਾਂਗੇ ਤਾਂ ਵਿਚਾਰੀ ਨੂੰ ਨਾ, ਵੀ ਇਹਦੇ ਪਰਿਵਾਰ 'ਚ ਇਕੱਲੀ ਕਮਾਉਣ ਵਾਲੀ ਸੀ, ਇਹਦੇ ਤੋਂ ਗੁਜ਼ਾਰਾ ਹੁੰਦਾ ਸੀ, ਵੀ ਗਰੀਬ ਗਰੀਬ ਗਰੀਬਣੀ ਸੀ ਉਹ ਵੀ ਭਾਈ। ਫਿਰ ਲੁਧਿਆਣੇ ਤਾਂ ਬਹੁਤ ਕੰਮ ਹੈ, ਲੁਧਿਆਣੇ ਨਹੀਂ ਕੋਈ ਭੁੱਖਾ ਮਰਦਾ,
ਹੂੰ
ਉੱਥੇ ਤੱਕ ਪੰਜ ਵੀਹ ਹਜ਼ਾਰ ਤੇ ਕਿਤੇ ਮਰਜੀ ਦੋ ਲੱਗ ਜਾਂਦੀ, ਪੱਚੀ ਹਜ਼ਾਰ ਤੇ ਹੌਲੀ ਹੌਲੀ ਦੀ ਤਰੱਕੀ ਹੁੰਦੀ। ਜਦੋਂ ਉਹਨੇ ਐਡਾ ਕੰਟੈਂਟ ਤੋਂ ਕੋਈ ਊਂ ਫਿਲਮਾਂ ਬਣਾਉਣ ਲੱਗ ਜਾਂਦੀ। ਪਿੱਛੇ ਜੇ ਕਹਿੰਦੇ ਰੋਕਿਆ ਵੀ, ਸਮਝਾਇਆ ਵੀ ਸੀ ਨੇ, ਪੇਜ ਬੰਦ ਕਰਤਾ ਸੀ ਕਹਿੰਦੇ ਉਹ ਨਾ। ਇਹਦਾ ਗਵਾਂਢੀ ਦਾ ਸੁਣਿਆ ਸੀ ਮੈਂ ਕੱਲ interview ਕਿਹੜਾ ਚ, ਕਹਿੰਦਾ ਪਹਿਲਾਂ ਨੇ ਉਹ ਦੱਸ ਰਿਹਾ ਸੀਗਾ ਸਾਰਾ ਕੁਝ। ਯਾਰ ਦੇਖੋ ਕਿਵੇਂ ਕਿਹੜੀ ਮੌਤ ਮਰਨਾ ਤੂੰ, ਐ ਹਿਸਾਬ ਲਾ ਲਾ, ਸੋਸ਼ਲ ਮੀਡੀਆ ਤੇ ਚਾਰ ਲੱਖ ਫੋਲੋਅਰ ਹਨਾ, ਤੇ ਕਹਿੰਦੇ ਸ਼ਮਸ਼ਾਨ ਤਿੰਨ ਬੰਦੇ, ਕੋਈ ਫੈਨ ਵੀ ਨਹੀਂ ਗਿਆ, ਕੋਈ ਚਾਅ ਸੜੂੜਾ ਦੇਖਣ ਵਾਲਾ, ਉਹ ਵੀ ਨਾ ਐਂਬੂਲੈਂਸ ਲੈ ਗਿਆ ਵੀ ਆ ਜਾ ਬੀਬੀ ਆਇਆ, ਆਪਾਂ ਨੂੰ ਤਾਂ ਪੰਜ ਛੇ ਹਜ਼ਾਰ ਹੀ ਵਾਧੂ ਨੇ, ਦੋ ਹਜ਼ਾਰ ਆ ਜਾਣਗੇ, ਇੰਨਾ ਪਤਾ ਹੈ ਹਨਾ।
ਹੂੰ ਉਹ ਵੀ ਬਠਿੰਡੇ, ਹੂੰ
ਇਹ ਘੱਟ ਇਹ ਬਸ ਯਾਰ ਹੁਣ ਬੰਦੇ ਵੈਸੇ ਤਾਂ ਇਹ ਦੁਨੀਆ ਖੜਦੀ ਨਾਲ ਗੱਲ ਕਰ ਯਾਰ, ਉਹਦੇ ਨਾਲ ਤਾਂ ਹੁਣ ਖੜਨ ਵੀ ਕੀ ਸ਼ਰਮ ਆਉਂਦੀ ਹੈ, ਮਾਵਾਂ ਭੈਣਾਂ ਕਹਿਣਗੀਆਂ ਕਿੱਧਰ ਜਾਂਦੇ ਹੋ ਬਈ ਹਨਾ, ਰੋਕਣਗੀਆਂ।
ਹੂੰ ਹੂੰ ਬਿਲਕੁਲ।
ਇਹ ਇੱਜ਼ਤਦਾਰਾਂ ਦੇ ਕੰਮ ਨਹੀਂ, ਬਾਹਲੇ ਲੋਕ ਆਪਦੀਆਂ ਘਰ ਵਾਲੀਆਂ ਨਾਲ ਵੀਡੀਓ ਬਣਾਉਂਦੇ ਨੇ,
ਹਾਂ ਬਿਲਕੁਲ।
ਬੜੇ ਲੋਕ,
ਹੂੰ ਹੂੰ
ਸ਼ਰਮ ਨਹੀਂ ਆਉਂਦੀ ਯਾਰ ਉਹਨਾਂ ਨੂੰ ਇਹ ਕੰਮ ਰੋਕਣੋਂ। ਐ ਨੰਗੇਜਬਾਦ ਫੋਨ ਖੋਲਣਗੇ ਕੰਜਰ ਦੇ, ਸਾਰੇ ਘਰ ਚ ਘੁਮਾ ਦੇਣਗੇ ਫੋਨ। ਹੁਣ ਮੈਂ ਕੀ ਬੋਲਾਂ, ਇੱਕ ਥਾਂ ਇੱਕ ਥਾਂ ਬੈੱਡਰੂਮ ਛੱਡ ਸਿੱਧਾ ਸਟਾਰਟ ਹੀ ਮੂੰਹ ਨਹੀਂ ਦਿਖਾਉਂਦੇ।
ਬੈਡਰੂਮਾਂ ਤੱਕ ਪਹੁੰਚ ਗਿਆ ਫੋਨ।
ਹੁਣ ਪਹਿਲਾਂ ਕਹਿੰਦੇ ਪੁਰਾਣੇ ਜ਼ਮਾਨੇ 'ਚ ਉਹ ਐਂ ਦਰਖਤ 'ਤੇ ਹੁੰਦੇ, ਮੂੰਹ ਦਿਖਾਈ ਜਾਂਦੇ ਰਹਿੰਦੇ ਪੁਰਾਣੇ ਕਲਾਕਾਰਾਂ ਦਾ। ਹੁਣ ਮੂੰਹ ਨੂੰ ਕਿਹਾ ਵੀ ਹੋਵੇ, ਉੱਥੋਂ ਕੈਮਰਾ ਉੱਧਰ ਵੱਜਦਾ ਸਿੱਧਾ, ਆ ਹੁਣ ਖੋਲ ਲਾ, ਤੀਜੀ ਚੌਥੀ ਵੀਡੀਓ ਹੋਈ ਹੋਊ। ਕਿਸ ਪਾਸੇ ਨੂੰ ਜਾ ਰਹੇ ਆ, ਕਿਉਂ ਜਾ ਰਹੇ ਆ? ਕਾਰਨ ਪੈਸਾ ਲੈ ਜਾ ਰਹੇ ਆ। ਜਦੋਂ ਤੁਹਾਡੇ 'ਚ ਐਡਾ ਟੈਲੈਂਟ, ਤੁਸੀਂ ਫਿਲਮਾਂ, ਸ਼ਾਰਟ ਫਿਲਮਾਂ ਬਣਾਉਣ ਲੱਗ ਜਾਓ, ਕੁਛ ਹੋਰ ਚੰਗਾ ਸੁਚਾਰੂ ਕੰਮ ਕਰਨ ਲੱਗ ਜਾਓ। ਧਰਨਿਆਂ 'ਚ ਨਹੀਂ ਆਉਂਦੇ ਇਹੋ ਜਿਹੇ ਲੋਕ, ਕਿਤੇ ਵੀ ਧਰਨਾ ਲੱਗ ਜੇ ਉੱਥੇ ਕਿਵੇਂ ਜਾਣਗੇ ਫਿਰ ਹਨਾ। ਦਿਨ ਰਾਤ ਹੀ ਸੋਚੀ ਜਾਈਦਾ ਯਾਰ ਇਹੋ ਜਿਹੇ ਲੋਕਾਂ ਬਾਰੇ। ਉਹ ਹੁਣ ਜੇ ਉਹਨੇ ਕੁਛ ਕਰਤਾ, ਪਹਿਲੀ ਗੱਲ ਤਾਂ ਹਜੇ ਕਲੀਅਰ ਹੋਊਗਾ ਵੀ ਉਹਨਾਂ ਨੇ ਕਰਿਆ ਕਿ ਨਹੀਂ ਕਰਿਆ ਨਾ, ਕਲੀਅਰ ਤਾਂ ਨਹੀਂ ਹੋਇਆ ਹਜੇ, ਹਜੇ ਉਹਨਾਂ ਦਾ ਕੋਈ ਦੋਸ਼ ਨਾ ਹੀ ਉਹਨਾਂ ਨੇ ਜ਼ਿੰਮੇਵਾਰੀ ਲਈ ਹਨਾ।
ਨਹੀਂ ਹਜੇ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਲਈ, ਪਰ ਪੁਲਿਸ ਨੇ ਜ਼ਰੂਰ ਕਹਿਤਾ ਕਿ ਇਹਨਾਂ ਦੇ ਵੱਲੋਂ ਕੀਤਾ ਗਿਆ।
ਹਾਂ, ਇਹਨਾਂ ਉਹ ਦੋਨਾਂ ਸਿੰਘ ਉਹਨਾਂ ਨੇ ਕਰਿਆਗਾ ਵੀ ਹਨਾ, ਹਾਂ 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 ਹਾਂ, ਉਹ ਤਾਂ ਚਲੋ ਗੱਲ ਕਲੀਅਰ ਹੋ ਜੂ ਕੀ ਆਉਣਾ ਕੀ ਨਹੀਂ ਆਉਣਾ, ਬਟ ਉਹਨਾਂ ਦੇ ਕਰੇ ਨਾਲ ਉਹੀ ਗੱਲ ਆ, ਇੱਕ ਕਾਂ ਲਮਕਾਉਣ ਨਾਲ ਸਾਰੇ ਕਾਂ ਉੱਡ ਗਏ, ਭੱਜ ਲਏ, ਮਾਫੀਆਂ ਮੰਗਣ ਲੱਗ ਗਏ।
ਹਾਂ ਹਾਂ ਦੋਨਾਂ ਸਿੰਘਾਂ ਨੇ।
ਚੰਗੀ ਗੱਲ ਹੈ, ਆਪਾਂ ਨੂੰ ਜਿਹੜੇ ਮੰਗ ਗਏ ਉਹ ਹਟ ਜਾਣ ਬਈ। ਉਹਨੂੰ ਕਿੰਨਾ ਚਿਰ ਹੋ ਗਿਆ ਲੜਦੇ, ਉਹ ਕਦੋਂ ਦਾ ਤਿੰਨ ਸਾਲ ਪਹਿਲਾਂ ਦਾ, ਚਾਰ ਸਾਲ ਦੋ ਹਜ਼ਾਰ ਗਿਆ ਇੱਕੀ ਬਾਈ ਦਾ ਲੱਗਿਆ ਅੰਮ੍ਰਿਤਪਾਲ ਮਹਿਰੋਂ। ਉਹਨੇ ਸਮਝਾਏ ਵੀ ਬੜੇ ਨੇ, ਫੋਨ ਵੀ ਕਰਦਾ ਰੋ, ਉਹ ਕਹਿ ਰਿਹਾ ਵਾਰੀ ਵਾਰੀ ਵੀ ਯਾਰ ਹਟ ਜਾਓ। ਬੜੇ ਲੋਕ ਉਹਦੇ ਵਿਰੁੱਧ ਵੀ ਹੋ ਜਾਂਦੇ ਨੇ ਵੀ ਇਹ ਜਿਹਾ ਕੁਛ ਕਰਦਾ ਹਨਾ, ਕਰ ਹੁੰਦਾ ਆਪਣੇ ਵੀ ਹੁੰਦੇ ਨੇ। ਕੋਈ ਉਹਨੇ ਕਿਸੇ ਉਹਦਾ ਕੋਈ ਇਹ ਹਜੇ ਤੱਕ ਮਾੜਾ ਕੰਮ ਹੀ ਸਾਹਮਣੇ ਆਇਆ ਯਾਰ, ਉਹ ਤਾਂ ਲੜ ਰਿਹਾ ਇੱਕ।
ਉਹਦੇ ਲਈ ਹੁਣ ਉਹ ਆ ਪੰਜ ਸਾਲ ਜੇਲ੍ਹ 'ਚ ਜਾਣੂ ਕੀ ਮਿਲੂ? ਚਲੋ ਹਾਂ ਲੋਕਾਂ ਪਿੱਛੇ ਸਹੀ, ਉਹਨੂੰ ਕੁਝ ਮਿਲੂਗਾ? ਇੱਕ ਫੌਕੀ ਫੇਸਬੁੱਕ ਤੇ ਬਾਹ ਬਾਹ ਤੋਂ ਬਣਾ, ਬਾਈ ਤੇਰੇ ਨਾਲ ਤੋਂ ਬਗੈਰ, ਬਾਈ ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ। ਬਾਈ ਕਹਿੰਦਾ ਹਾਂ ਛੋਟੇ ਮਾ ਹਾਂ ਮੇਰੇ ਕੋਲ ਰਿਕਾਰਡਿੰਗ, ਕਹਿੰਦਾ ਅੰਮ੍ਰਿਤਪਾਲ ਮਹਿਰੋਂ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਦਾ ਜਥੇਦਾਰ ਬਣਾਉਣਾ ਚਾਹੀਦਾ ਵੀ ਬਾ ਮਹਾ ਕਾਮਲੇ ਉਹ ਜਥੇਦਾਰ ਐ ਥੋੜੀ ਬਣਦੇ ਹੁੰਦੇ ਇੰਸਟਾਗ੍ਰਾਮ ਫੇਸਬੁੱਕ ਤੇ, ਹਨਾ। ਹੁਣ ਤੁਸੀਂ ਐ ਉਹ ਤਾਂ ਉਹਨੇ ਇੱਕ ਨੇਕ ਕਾਰਜ ਕਰਤਾ, ਉਹ ਤੋਂ ਡਰਨ ਲੱਗ ਗਏ ਲੋਕ, ਉਹ ਕਦੋਂ ਦਾ ਲੱਗਿਆ ਹੋਇਆ ਸ਼ੁਰੂਆਤ ਕਰਨਾ, ਹਨਾ। ਇਹ ਤਾਂ ਆਪਣੇ ਜਥੇਦਾਰਾਂ ਨੂੰ, ਜਿਹੜੇ ਆਪਣੇ ਅਕਾਲ ਤਖਤ ਦੇ ਜਥੇਦਾਰ ਨੇ ਨਾ, ਜੇ ਉਹ ਫੈਸਲੇ ਲੈ ਦੇਣ ਆਪਾਂ ਨੂੰ, ਸਰਬ ਸਰਵ ਉੱਚ ਅਦਾਲਤ ਹੈ, ਸਿੱਖ ਨੂੰ ਸਿੱਖ ਮੋਨਾ ਹੋਵੇ ਘੋਨਾ ਹੋਵੇ, ਚਾਰ ਦਰਵਾਜ਼ੇ ਨੇ ਆਪਣੇ, ਸਰਵ ਉੱਚ ਅਦਾਲਤ ਹੈ ਸਿੱਖਾਂ ਦੀ ਅਕਾਲ ਤਖਤ ਸਾਹਿਬ, ਉੱਥੇ ਜੋ ਵੀ ਜਥੇਦਾਰ ਆ, ਹੁਣ ਵਾਲੇ ਤਾਂ ਨਹੀਂ ਜਥੇਦਾਰ ਕਹਾਂਗੇ ਕਿ ਉਹ ਹਨੇਰੇ ਚ ਲਾਏ ਗਏ ਨੇ, ਪਰੰਪਰਾ ਨਹੀਂ ਹੈਗੀ ਪੂਰੀ, ਕੋਈ ਵੀ ਚੀਜ਼ ਹੈ ਪੂਰੀ ਪਰੰਪਰਾ ਨਾਲ ਹੋਣੀ ਚਾਹੀਦੀ ਹੈ, ਉਹ ਹੁਣ ਸ਼ਾਇਦ ਇਹਨਾਂ ਦੀ ਤਬਦੀਲੀ ਹੋ ਰਹੀ ਹੈ ਕਹਿੰਦੇ। ਜੇ ਉਹ ਹੁਕਮ ਲੈਣ ਸਵੇਰੇ ਹੁਕਮਨਾਮੇ 'ਚ ਕਥਾਵਾਚਕ ਮੰਜੀ ਸਾਹਿਬ ਤੋਂ ਕਥਾ ਆਉਂਦੀ, ਦੀਵਾਨ ਸਾਹਿਬ ਤੋਂ ਕਥਾ, ਹਰੇਕ ਤਖਤ ਹਰੇ ਸਾਰੇ ਤਖਤਾਂ ਤੋਂ ਕਥਾ ਆਉਂਦੀ ਹੈ ਟੀਵੀ ਕਥਾ ਕਰਕੇ ਉਹ ਐਂ ਕਹਿਣ ਸਿੱਖ ਨਹੀਂ ਹੈ ਉਹ ਜੋ ਇਹੋ ਜਿਹਾ ਕੰਮ ਕਰੂ, ਦੇਖੂ ਸੁਣੂ ਜਾਂ ਹੁੰਦਾ ਦੇਖੂਗਾ, ਤਾਂ ਇਹ ਕੰਮ ਤੇ ਰੋਕ ਆਪਦੇ ਆਪ ਹੀ ਲੱਗ ਜੇ।
ਜੀ ਜੀ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ। ਸੋ ਮੇਰੇ ਨਾਲ ਮਾਨਸਾ ਝੋਟਾ ਝੋਟਾ ਮਾਨਸਾ ਵਾਲਾ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।